ਕਾਰਡ ਦੀ ਜਿਹੜੀ ਬਲੋਕੇਜ ਹੈ ਜੇ ਕਿਸੇ ਨੂੰ ਸਟੰਟ ਪਾਉਣ ਦੇ ਲਈ ਡਾਕਟਰ ਨੇ ਰეკਮੈਂਡ ਕਰਤਾ ਤਾਂ ਅਜਿਹੇ ਪੇਸ਼ੈਂਟ ਵੀ ਹੈ ਵੀ ਜਿਨ੍ਹਾਂ ਦੇ ਸਟੰਟ ਪਾਉਣ ਤੋਂ ਬਚ ਗਏ ਇਹ ਕਿਹੜੇ ਕਾੜੇ ਤਿਆਰ ਕਰ ਰਹੇ ਹੋ ਜੀ ਕਹਿੰਦੇ ਕਾੜੇ ਪਲਾਉਂਦੇ ਆ ਜੀ ਅਜਿਹੇ ਹੈ ਤਾਕਤ ਹੈ ਕਾੜਿਆਂ ਦੇ ਵਿੱਚ ਹੈ ਤੇ ਕੋਈ ਦਵਾਈ ਦਿੰਦੇ ਹੋ ਜੀ ਜੇ ਕੋਰੋਨਾ ਕਾਲ ਦੇ ਵਿੱਚ ਬੰਦੇ ਬਚੇ ਆ ਨਾ ਤਾਂ ਕਾੜਿਆਂ ਕਰਕੇ ਬਚੇ ਆ ਨਾ ਕਿ ਦਵਾਈਆਂ ਕਰਕੇ ਨੂੰ ਜਿਨ੍ਹਾਂ ਨੇ ਤੁਹਾਡੇ ਕੋਲ ਭੇਜਿਆ ਜਾਂ ਦੱਸਿਆ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਜਾਂ ਦੇਖਦੇ ਵੀ ਆਪਾਂ ਉਹ ਗੱਲ ਇਹ ਕਹਿੰਦੇ ਵੀ ਭਾਈ ਉੱਥੇ ਕਾੜੇ ਪਲਾਉਂਦੇ ਆ ਜੀ ਤੇ ਹਾਰਡ ਦੀ ਬਲੋਕੇਜ ਠੀਕ ਹੋ ਜਾਂਦੀ ਆ ਵੀ ਜੇ ਜੀਵ ਤੇ ਨਹੀਂ ਕੰਟਰੋਲ ਕਰ ਸਕਦੇ ਜਾਂ ਡਾਈਟ ਚਾਰਟ ਤੇ ਨਹੀਂ ਚੱਲ ਸਕਦੇ ਤਾਂ ਸਾਡੇ ਕੋਲੇ ਨਾ ਯਕਤ ਆਯੁਰਵੇਦ ਇੱਕ ਦਾ ਦੂਜਾ ਨਾਮ ਹੀ ਪਰਹੇਜ ਪਰਹੇਜ ਕਰੋ ਕੁਦਰਤ ਨੂੰ ਬਣਾਓ ਕੁਦਰਤ ਤੁਹਾਨੂੰ ਠੀਕ ਕਰਦੀ ਆ ਹੁਣ ਉਹ ਅੰਕਲ ਜੀ ਆ ਬੈਠੇ ਜੀ ਉਹਨਾਂ ਨੂੰ ਮੈਂ ਇਹ ਗੱਲ ਕੀਤੀ ਉਹ ਕਹਿੰਦੇ ਮੈਨੂੰ ਫਰਕ ਨਹੀਂ ਆਇਆ ਤੀਜੀ ਵਾਰ ਸ਼ਾਇਦ ਆਏ ਤੁਸੀਂ ਅੰਕਲ ਕੀ ਪ੍ਰੋਬਲਮ ਹੋ ਗਈ ਸੀ ਤੁਹਾਨੂੰ ਹਾਟ ਦੀ ਪ੍ਰੋਬਲਮ ਹੈ ਅੱਛਾ ਜੀ ਬਲੋਕੇਜ ਬਲੋਕੇਜ ਇਹ ਫਰਕ ਪਿਆ ਜੀ ਇੱਥੋਂ ਇਹ ਥੋੜਾ ਜਿਆਦਾ ਫਰਕ ਨਹੀਂ ਆ। ਅਸੀਂ ਕਹਿੰਦੇ ਆ ਵੀ ਦੋ ਤੋਂ ਤੀਜੇ ਕਾੜੇ ਤੇ ਬਾਅਦ ਫਰਕ ਆਉਣਾ। ਉਹਦੇ ਵਿੱਚ 1.5 ਤੋਂ 2 ਮਹੀਨੇ ਦਾ ਟਾਈਮ ਲੱਗਦਾ ਮਹੀਨੇ ਬਾਅਦ ਹੀ ਮਰੀਜ਼ਾਂ ਨੂੰ ਫਰਕ ਆਉਂਦਾ। ਇੰਨੇ ਜਬਰਦਸਤ ਗੱਠਾ ਸੀ ਵੀ ਸਾਰਾ ਸਰੀਰ ਭਰਿਆ ਪਿਆ ਸੀਗਾ। ਕਿਸਾਨੋ ਵੀ ਲੱਗਦਾ ਅਸੀਂ ਵੀ ਅਸੀਂ ਕਿਵੇਂ ਠੀਕ ਕਰਾਂਗੇ ਅੱਜ ਤੁਹਾਡੇ ਸਾਹਮਣੇ ਕੋਈ ਘੱਟ ਲੱਭ ਕੇ ਦਿਖਾਓ ਹੈ ਜੀ ਅਸੀਂ ਇਕੱਠਾ ਜੀ ਹਾਂਜੀ ਹਾਂਜੀ ਬਹੁਤ ਜ਼ਿਆਦਾ ਮੈਨੂੰ ਤੁਰਨ ਵਿੱਚ ਵੀ ਬਹੁਤ ਦਿੱਕਤ ਸੀਗੀ ਕਿੰਨੀ ਦੇਰ ਦਵਾਈ ਖਾਦੀ ਮੈਨੂੰ ਆ 4 ਮਹੀਨੇ ਹੋ ਗਏ ਨਾਲ ਕਿਹੜੀ ਦਵਾਈ ਖਾਦੀ ਹੋਰ ਨਹੀਂ ਹੋਰ ਕੋਈ ਨਹੀਂ ਖਾਦੀ 4 ਮਹੀਨੇ ਦੇ ਵਿੱਚ ਹੁਣ ਬਿਲਕੁਲ ਨਹੀਂ ਹੈਗੀ ਨਹੀਂ ਹੁਣ ਨਹੀਂ ਬਿਲਕੁਲ ਵੀ ਹੈਗੀਆਂ ਤੇ ਮੇਰਾ ਭਾਰ ਵੀ 10 ਕਿਲੋ ਘਟਿਆ ਕਿਉਂਕਿ ਇਹੋ ਜਿਹੇ ਮਰੀਜ਼ ਸਾਨੂੰ ਵੀ ਸ਼ੌਕ ਕਰ ਦਿੰਦੇ ਆ ਅਚਰਜ ਜਿਹਾ ਲੱਗਦਾ ਵੀ ਕੁਦਰਤ ਇੰਨੀ ਜਲਦੀ ਠੀਕ ਕਰਦੀ ਆ ਕੋਈ ਜਿਹੜਾ ਬੰਦਾ ਕਹਿੰਦਾ ਵੀ ਅਸੀਂ ਸ਼ੁੱਧ ਆਯੁਰਵੈਦਿਕ ਦਵਾਈ ਵਰਤਦੇ ਆ ਤੁਸੀਂ ਉਹਨਾਂ ਦੇ ਮਰੀਜ਼ਾਂ ਨੂੰ ਪੁੱਛੋ ਤਾਂ ਉੱਥੇ weight ਘਟਣਗੇ ਸਾਰੇ ਮਰੀਜ਼ਾਂ ਦੇ ਅੱਛਾ ਜੀ ਜੇ ਕਹਿੰਦਾ ਵੀ ਅਸੀਂ ਸ਼ੁੱਧ ਆਯੁਰਵੈਦਿਕ ਵਰਤਦੇ ਆ ਜੇ weight ਵੱਧ ਦਿਆ ਤਾਂ ਉਹਦੇ ਵਿੱਚ ਕੋਈ ਨਾ ਕੋਈ ਸਟੀਰੇਟ ਹੈ ਕੀ ਪ੍ਰੋਬਲਮ ਹੋ ਗਈ ਸੀ ਜੀ ਓਏ ਹਾਰਟ ਦਾ ਇਹਨੂੰ ਹਾਰਟ ਦੀ ਬਲੋਕੇਜ ਤੇ ਇੱਥੋਂ ਦਵਾਈ ਨਾਲ ਪਿਆ ਫਰਕ ਜੀ ਹਾਂ ਫਰਕ ਹੈ ਸੌਣੇ ਕੀ ਫਰਕ ਹੈਗਾ ਤੁਹਾਨੂੰ ਤਾਂ ਬਹੁਤ ਕੀ ਦੱਸਿਆ ਸੀ ਡਾਕਟਰ ਨੇ ਕੀ ਦੱਸਿਆ ਸੀ ਜੀ ਤੁਹਾਨੂੰ ਉਹਨਾਂ ਤਾਂ ਬਾਈਪਾਸ ਵੀ ਦੱਸਿਆ ਸੀ ਫਿਰ ਕਰੀ ਨਹੀਂ ਤੀਗੀ ਕਹਿੰਦੇ ਕਮਜ਼ੋਰ ਆ ਹਾਰਟ ਤਾਰੇ ਤੋਂ ਲੱਗੇ ਪੰਜਾਬ ਦੇ ਵਿਚਾਰੇ ਬੈਠਾ ਉਹ ਲੋਕੋ ਕੁਝ ਜ਼ਿਆਦੇ ਤੀਗੀ ਜੀ ਤਾਂ ਨਹੀਂ ਕੋਈ ਦਿਲ ਦੀ ਬਿਮਾਰੀ ਜਾਂ ਉਹਦੀ ਦਵਾਈ ਖਾਣੇ ਤੁਸੀਂ ਬੈਠ ਆਉਂਦੇ ਆ ਜੀ ਉਹ ਕਹਿੰਦੇ ਜੀ ਮੋਟਾਪਾ ਸੀ ਤੁਹਾਡਾ ਛੂਮਾਂਤਰ ਹੋ ਜਾਣਾ ਆਪਣਾ ਭਾਰ ਜਿਹਦਾ ਇੱਕ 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 ਕੁਆਂਟਲ ਤੋਂ ਉੱਤੇ ਹੁੰਦਾ ਜੀ ਹੋਰ ਪਤਾ ਲੱਗਦਾ ਕਹਿੰਦੇ ਤੁਸੀਂ ਫ੍ਰੀ ਵੀ ਦਿੰਦੇ ਹੋ ਜਿਹੜੇ ਗਰੀਬ ਤੱਕ ਇਹ ਆ ਬੰਦਾ ਆ ਇਧਰ ਆਈ ਵਾਪਸ ਕਿੰਨੇ ਪੈਸੇ ਦੇਊਗਾ ਦੇ ਦੂਗਾ ਨਾ ਇਹ ਨਾ ਪਿਓ ਆ ਨਾ ਭਰਾ ਆਗਾ ਨਾ ਭੈਣ ਆ ਕੰਮ ਹੀ ਕਰ ਨਹੀਂ ਸਕਦਾ ਇਹਦੇ ਇੰਨੇ ਕੁ ਬੁਰੇ ਹਾਲ ਸੀ ਵੇ ਤੋ ਕੰਦਾ ਫੜਫੜਕ ਆ ਸੀ ਹੁਣ ਤਾਂ ਇਹ ਡਾਕ ਵਾਂਗੂ ਜਾਂਦਾਗਾ ਸੋਚੋ 99% ਫਰਕ ਆ ਕੀ ਪ੍ਰੋਬਲਮ ਸੀ ਤੁਹਾਨੂੰ ਮੈਨੂੰ ਲਕਵਾ ਹੋਇਆ ਫਿਰ ਇਹ ਪਰਮਾਧਮਾ ਦੀ ਕਚਹਿਰੀ ਵਿੱਚ ਮੈਨੂੰ ਨਾ ਕੋਈ ਕਹੇ ਵੀ ਯਾਰ ਇਹ ਦਵਾਈ ਲੈਣ ਗਏ ਸੀ ਪੈਸੇ ਕਰਕੇ ਦਵਾਈ ਨਹੀਂ ਲੈ ਪਾਇਆ ਇਹਦੀ ਵੀ ਕੰਡੀਸ਼ਨ ਇੰਨੀ ਖਰਾਬ ਹੀ ਸੀ ਬੀਬੀ ਦੇ ਸਾਹ ਵੀ ਚੜਦਾ ਸੀ ਪਹਿਲਾਂ ਸੀ ਬੀਬੀ ਨੂੰ ਹੱਟ ਤੇ ਦਰਦ ਵੀ ਹੁੰਦਾ ਸੀ ਕਈ ਤਾਂ ਸਾਨੂੰ ਦੇਖਣ ਤੋਂ ਲੱਗਦਾ ਵੀ ਚਲ ਨੋਰਮਲ ਆ ਠੀਕ ਹੋ ਜਾਣਗੇ। ਕਈ ਮਰੀਜ਼ਾਂ ਨੂੰ ਲੱਗਦਾ ਹੁੰਦਾ ਵੀ ਟਾਈਮ ਲੱਗ ਸਕਦਾ। ਕਿੰਨੇ ਮਹੀਨੇ ਹੋ ਗਏ ਬੀਬੀ ਹੁਣਾਈ? 6ਵਾਂ ਮਹੀਨਾ ਦਾ। 6 ਮਹੀਨੇ ਹੋ ਗਏ। ਹੁਣ ਇਹਨੂੰ ਅੰਗਰੇਜ਼ੀ ਦਵਾਈ ਦੀ ਲੋੜ ਨਹੀਂ ਸਾਰ ਸਕਦੀ। ਜੇ ਛੱਡ ਦੋਗੇ ਇਹਦੇ 4 ਦਿਨ ਨਿਕਲ ਜਾਣਗੇ। ਸਾਹ ਵੀ ਚੜਦਾ ਪੌੜੀ ਚੜ੍ਹਦੀ ਹੁੰਦੇ ਸਾਹ ਚੜਦਾ ਉਹਦਾ ਨਹੀਂ ਸੇ ਚੜਦਾ ਤੇ ਫੇ ਮੈਨੂੰ ਕਹਿੰਦੇ ਪਰੇਸ਼ਨ ਹੋਣਿਆ ਤੁਹਾਡੇ। ਪਰੇਸ਼ਨ ਨਹੀਂ ਹੋਇਆ। ਹੋਈ ਨਹੀਂ। ਇਹਨਾਂ ਦੀ ਦਵਾਈ ਦੋਈ ਸਰ ਕੇ? ਨਹੀਂ ਉਹ ਦਵਾਈ ਨਾਲ ਵੀ ਉਹਦਾ ਪਹਿਲਾਂ ਵੀ ਮੇਰੇ ਨਹੀਂ ਹੋਇਆ। ਬਹੁਤ ਲੋਕਾਂ ਨੇ ਕਹਿਣਾ ਜੀ ਸਾਨੂੰ ਤਾਂ ਫਰਕ ਨਹੀਂ ਪਿਆ ਤਾਂ ਜੀ ਠੱਗ ਫਲਾਣਾ ਬਹੁਤ ਕਰਦੇ ਜੀ ਕਮੈਂਟ ਰੇਕ ਦੇ ਜਿਹੜਾ ਹੁਣ 2 ਹਫ਼ਤੇ ਆ ਕੇ ਹਟ ਗਿਆ ਥਲੀ ਸਾਹਿਬ ਦੁਨਿਆਲੀ ਰੱਬ ਕੋਈ ਵੀ ਨਹੀਂ ਬਣ ਸਕਦਾ ਪਰ ਜਿਹੜਾ ਮਰੀਜ਼ ਕਹਿੰਦਾ ਵੀ ਮੈਨੂੰ ਤਾਂ ਐ ਲੱਗ ਰਿਹਾ ਮੈਂ ਹੁਣੇ ਮਰ ਜਾਣਾ ਬਹੁਤ ਜ਼ਿਆਦਾ ਹਾਰਟ ਅਟੈਕ ਹੀ ਹੋਣ ਲੱਗਿਆ ਮੈਨੂੰ ਜੀ ਫਿਰ ਉਹਦਾ ਇਲਾਜ ਵੀ ਆਪਣੇ ਕੋਲੇ ਆ ਕਿ ਉਹਨੂੰ ਕਹਿੰਦੇ ਵੀ ਭਾਈ ਉੱਥੇ ਚੱਲ ਜਾ ਫਿਰ ਕਿਉਂਕਿ ਆਪਾਂ ਕਿਸੇ ਦੀ ਵੀ ਜੀਵਨ ਤੇ ਰਿਸਕ ਨਹੀਂ ਲੈ ਸਕਦੇ ਕਿਉਂਕਿ ਸਾਨੂੰ ਉਹ ਪ੍ਰੋਸੈਸ ਵਿੱਚ ਪਹੁੰਚਣ ਲਈ 3-4 ਮਹੀਨਿਆਂ ਦਾ ਵਕਤ ਲੱਗਦਾ ਇੱਕ ਵੀ ਮਰੀਜ਼ ਐਸਾ ਨਹੀਂ ਹੋਣਾ ਜਿਸ ਨੂੰ ਹਾਰਡ ਦੀ ਦਵਾਈ ਨਹੀਂ ਚੱਲਦੀ ਹੋਣੀ। ਉਹ ਤਾਂ ਘਰ ਵਾਲਾ ਲੈ ਕੇ ਆਉਂਦਾ ਸੀ ਨਾ। ਉਹਦਾ ਦਿਲ ਕਰਦਾ ਸੀ ਟੈਂਪੂ 'ਚੋਂ ਛਾਲ ਮਾਰਨ ਨੂੰ ਫਿਰਦੇ ਹੁੰਦੇ ਸੀ। ਅੱਛਾ। ਉਹਨੇ ਮੈਨੂੰ ਆ ਕੇ ਦੱਸਣਾ ਮੈਂ ਕਿ ਕੁੜੀਏ ਤੇਰਾ ਇਲਾਜ ਕਰਾਉਣ ਨੂੰ ਫਿਰਦਾ ਤੂੰ ਕਹਿੰਦੀ ਮੈਂ ਟੈਂਪੂ 'ਚੋਂ ਛਾਲ ਮਾਰ ਦੇਣੀ ਸੀ। ਵੀ ਯਾਨੀ ਕਿ ਐਨੇ ਦਰਦਾਂ ਤੋਂ ਪਰੇਸ਼ਾਨ ਸੀ ਉਹ। ਤੇ ਹੁਣ ਉਹ ਬਿਲਕੁਲ ਤੰਦਰੁਸਤ ਆ ਗਈ। ਹਾਰਟ ਬਲੌਕ ਹੋ ਗਈ, ਗਠੀਆ, ਜੋੜਾਂ ਦਾ ਦਰਦ। ਜਿਹੜੇ ਕਿ ਜਿਆਦਾ ਰੁਟੀਨ ਦੇ ਵਿੱਚ ਹਾਰਟ ਦੇ ਮਰੀਜ਼ਾ 85% ਗਠੀਆ ਜੋੜਾਂ ਦਾ ਦਰਦ ਸਰਵਾਈਕਲ ਦਾ ਰੰਗ ਲੱਗਵਾ ਹਰ ਤਰ੍ਹਾਂ ਦੇ ਮਰੀਜ਼ ਨੂੰ ਬੁਲਾਇਆ ਜਾਂਦਾ ਅਕੋਰਡਿੰਗ ਟੂ ਕੰਡੀਸ਼ਨ ਉਹਦੀਆਂ ਰਿਪੋਰਟਾਂ ਦੇਖੀਆਂ ਜਾਂਦੀਆਂ ਨੇ ਜੇ ਸਾਡੇ ਵੱਸ ਦਾ ਰੋਹ ਉਹਦਾ ਇਲਾਜ ਕਰਾਂਗੇ ਨਹੀਂ ਜਵਾਬ ਦੇਤਾ ਸਤਿ ਸ਼੍ਰੀ ਅਕਾਲ ਜੀ ਤੁਸੀਂ ਪੰਜਾਬੀ ਲੋਕ ਚੈਨਲ ਵੇਖ ਰਹੇ ਹੋ ਤੇ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ ਐਚ ਐਸ ਬਾਬਾ ਜੀ ਦਾ ਕਲੀਨਿਕ ਹੈ ਇਕ ਕਾੜੇ ਵਾਲੇ ਕਿਹਾ ਜਾਂਦਾ ਸਾਫ਼ ਤੌਰ ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਾੜਾ ਤੇ ਕਾੜੇ ਦੇ ਵਿੱਚ ਕੀ ਦਵਾਈਆਂ ਪਾਰੇ ਭਸਮਾ ਪਾਰੇ ਆ ਤਾਂ ਉਹ ਗੱਲਬਾਤ ਆਪਾਂ ਬਾਬਾ ਸਾਹਿਬ ਨਾਲ ਵੀ ਕਰਨੀ ਆ ਤੇ ਮਰੀਜ਼ਾਂ ਨਾਲ ਵੀ ਅੱਜ ਗੱਲਬਾਤ ਕਰਵਾਉਣੀ ਆ ਕਿਉਂਕਿ ਇਹ ਕਹਿੰਦੇ ਹਾਰਡ ਦੀ ਜਿਹੜੀ ਬਲੋਕੇਜ ਹੈ ਜੇ ਕਿਸੇ ਨੂੰ ਸਟੰਟ ਪਾਉਣ ਦੇ ਲਈ ਡਾਕਟਰ ਨੇ ਰეკਮੈਂਡ ਕਰਤਾ ਤਾਂ ਅਜਿਹੇ ਪੇਸ਼ੈਂਟ ਵੀ ਹੈ ਵੀ ਜਿਨ੍ਹਾਂ ਦੇ ਸਟੰਟ ਪੈਣ ਤੋਂ ਬਚ ਗਏ ਤਾਂ ਬਾਬਾ ਸਾਹਿਬ ਸਸੀ ਗਾਲ ਜੀ ਥਲੀ ਸਾਹਿਬ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੱਥ ਜੋੜ ਕੇ ਸ਼ੁਕਰੀਆ ਤੁਸੀਂ ਸਾਡੇ ਆਉਣ ਦੇ ਖੇਚਲ ਕੀਤੇ ਔਰ ਇਹ ਖੁਦਾ ਦੀ ਰਹਿਮਤ ਹੀ ਆ ਪਰਮਾਤਮਾ ਦੀ ਕਿਉਂਕਿ ਤੁਹਾਡਾ ਜਿਹੜਾ ਪਹੁੰਚਣਾ ਵੀ ਕਿਸੇ ਕਿਸੇ ਨੂੰ ਨਸੀਬ ਹੁੰਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਸ਼ੁਕਰੀਆ ਜੀ ਤੇ ਇਹ ਕਿਹੜੇ ਕਾੜੇ ਤਿਆਰ ਕਰ ਰਹੇ ਹੋ ਜੀ ਕਹਿੰਦੇ ਕਾੜੇ ਪਲਾਉਂਦੇ ਆ ਜੀ ਅਜਿਹੇ ਹੈ ਤਾਕਤ ਹੈ ਕਾੜਿਆਂ ਦੇ ਵਿੱਚ ਇਹ ਕੋਈ ਦਵਾਈ ਦਿੰਦੇ ਹੋ ਜੀ ਅੱਜ ਤੋਂ ਨਾ ਥਲੀ ਸਾਹਿਬ ਪਜਾ ਤੋਂ ਪਿਛਲੇ 40 45 ਸਾਲ ਪਹਿਲਾਂ ਪਿੱਛੇ ਚਲੇ ਜਾਂਦੇ ਹਾਂ ਬਹੁਤ ਸ਼ਾਇਦ ਤੁਹਾਡੀ ਏਜ ਹਲੇ ਘਟਾ ਸਾਡੀ ਏਜ ਦੇ 50 ਤੋਂ 55 60 ਸਾਲ ਦੇ ਬੰਦੇ ਆ ਐਲੋਪੈਥੀ ਦੀ ਦੁਕਾਨ ਕਿਤੇ ਕਿਤੇ ਹੀ ਹੁੰਦੀ ਸੀ ਕੋਈ ਪਿੰਡ ਚ ਇੱਕ ਨਾ ਤਾਂ ਡਾਕਟਰ ਹੁੰਦਾ ਸੀ ਜਾਂ ਤਿੰਨ ਚਾਰ ਪਿੰਡਾਂ ਮਗਰ ਇੱਕ ਨਾ ਤਾਂ ਡਾਕਟਰ ਲੱਭਦਾ ਹੁੰਦਾ ਸੀ ਲੋਕ ਕੁਦਰਤੀ ਜੜੀ ਬੂਟੀਆਂ ਰਾਹੀਂ ਔਰ ਕਾੜਿਆਂ ਨਾਲ ਹੀ ਲੋਕਾਂ ਨੂੰ ਠੀਕ ਕੀਤਾ ਜਾਂਦਾ ਸੀ ਜੇ ਕਰੋਨਾ ਕਾਲ ਦੇ ਵਿੱਚ ਬੰਦੇ ਬਚੇ ਆ ਨਾ ਤਾਂ ਕਾੜਿਆਂ ਕਰਕੇ ਬਚੇ ਆ ਨਾ ਕਿ ਦਵਾਈਆਂ ਕਰਕੇ ਉਹਨਾਂ ਨੂੰ ਕਾੜਿਆਂ ਨੇ ਬਚਾਇਆ ਕਾੜੇ ਵਾਲੇ ਵੈਦ ਦਾ ਨਾਮ ਜਿਹੜਾ ਇੱਕ ਪੈਣ ਦਾ ਕਾਰਨ ਬਣ ਗਿਆ ਕਿਉਂਕਿ ਕੋਈ ਵੀ ਜਿਹੜੀ ਮੈਡੀਸਨਾਂ ਚ ਐਸਥਮਾ ਦੀ ਆ ਗਠੀਆ ਦੀ ਆ ਜੋੜਾਂ ਦੇ ਦਰਦ ਦੀ ਆ ਕੋਲੇਸਟਰੋਲ ਹੋ ਗਈ ਹਾਰਟ ਹੋ ਗਈ ਕਿਡਨੀ ਹੋ ਗਈ ਅੱਜ ਕਿਡਨੀ ਤੇ ਕੈਂਸਰ ਲੀਵਰ ਪੇਟ ਦੇ ਮਰੀਜ਼ ਤੁਹਾਨੂੰ ਨਹੀਂ ਮਿਲਦੇ ਉਹ ਬੁੱਧਵਾਰ ਹੁੰਦੇ ਆ ਉਹਨਾਂ ਦਾ ਦਿਨ ਵੀ ਲੱਗਾ ਉਹਨਾਂ ਦੀ ਡਾਕਟਰਾਂ ਦੀ ਟੀਮ ਵੀ ਲੱਗੀ ਰੱਖੀ ਹੋਈ ਆ ਉਹਨਾਂ ਨੂੰ ਕਾੜੇ ਦੀ ਨਹੀਂ ਜ਼ਰੂਰਤ ਪੈਂਦੀ ਜ਼ਿਆਦਾਤਰ ਬਿਮਾਰੀਆਂ ਦੇ ਵਿੱਚ ਕਾੜੇ ਲੱਗਦੇ ਆ ਉਹ ਇੱਕ ਕਾੜੇ ਵਾਲਾ ਨਾਮ ਪੈਣ ਦਾ ਰੀਜ਼ਨ ਵੀ ਇਹੀ ਬਣ ਗਿਆ ਮਣੇ ਕਿ ਵੀ ਕਾੜੇ ਵਾਲੇ ਪੈਦ ਕੋਲੇ ਚੱਲੇ ਆ ਪ੍ਰੋਪਰ ਇੱਕ ਆਯੁਰਵੈਦਿਕ ਡਾਕਟਰਾਂ ਦੀਆਂ ਟੀਮਾਂ ਪੈਂਦੀਆਂ ਨੇ ਜਿਹੜੀਆਂ ਪਹਿਲੀ ਵਾਰੀ ਮਰੀਜ਼ਾਂ ਨੂੰ ਪ੍ਰੋਪਰ ਤੌਰ ਤੇ ਚੈੱਕ ਕਰਦੀਆਂ ਨੇ ਜੀ ਵਿਦਾਊਟ ਰਿਪੋਰਟਾਂ ਕਿਸੇ ਨੂੰ ਕੋਈ ਦਵਾਈ ਦੀ ਨਹੀਂ ਦਿੱਤੀ ਜਾਂਦੀ ਸਾਰੇ ਜੀਐਮਐਸ ਬੀਐਮਐਸ ਡਾਕਟਰ ਨੇ ਬਿਨਾ ਕਾੜੇ ਦਾ ਆਪਣਾ ਰੋਲ ਆ ਮੈਡੀਸਨ ਦਾ ਆਪਣਾ ਰੋਲ ਆ ਡਾਈਟ ਚਾਰਟ ਦਾ ਆਪਣਾ ਰੋਲਾ ਕਾੜੇ ਦਾ ਕਿੰਨਾ ਕੋਲ ਆ ਕਿਉਂਕਿ ਸਾਨੂੰ ਜਿੰਨਾਂ ਨੇ ਤੁਹਾਡੇ ਕੋਲ ਭੇਜਿਆ ਜਾਂ ਦੱਸਿਆ ਜਿੰਨਾਂ ਤੋਂ ਸਾਨੂੰ ਪਤਾ ਲੱਗਦਾ ਜਾਂ ਦੇਖਦੇ ਵੀ ਆਪਾਂ ਉਹ ਗੱਲ ਇਹ ਕਹਿੰਦੇ ਵੀ ਭਾਈ ਉੱਥੇ ਕਾੜੇ ਬੁਲਾਉਂਦੇ ਆ ਜੀ ਹਾਰਡ ਦੀ ਬਲੋਕੇਜ ਠੀਕ ਹੋ ਜਾਂਦੀ ਆ ਜਿਹੜਾ ਕਾੜੇ ਦਾ ਰੋਲ ਆਪਾਂ ਮੰਨ ਕੇ ਚੱਲੋ ਵੀ 25 ਤੋਂ 30% ਕਾੜੇ ਦਾ ਰੋਲ ਵੀ ਕਹਿ ਸਕਦਾ ਮੈਂ ਠੀਕ ਹੈ 30 40% ਮੈਡੀਸਨ ਦਾ ਰੋਲ ਆ 30 40% ਆਪਣੀ ਜੀਵ ਦੇ ਸੁਵਾਦ ਦਾ ਰੋਲ ਜਿਹੜੀ ਲੋਕ ਆਪਣੇ ਆਪ ਨੂੰ ਕੰਟਰੋਲ ਕਰਦੇ ਆ ਮੈਂ ਹਰ ਵੀਡੀਓ 'ਚ ਕਹਿਣਾ ਵੀ ਜੇ ਜੀਵ ਤੇ ਨਹੀਂ ਕੰਟਰੋਲ ਕਰ ਸਕਦੇ ਜਾਂ ਡਾਈਟ ਚਾਰਟ ਤੇ ਨਹੀਂ ਚੱਲ ਸਕਦੇ ਤਾਂ ਸਾਡੇ ਕੋਲੇ ਨਾ ਆਇਆ ਕਰੋ ਕਿਉਂਕਿ ਮਰੀਜ਼ ਠੀਕ ਨਹੀਂ ਹੋ ਸਕਦਾ ਆਯੁਰਵੈਦਿਕ ਦਾ ਦੂਜਾ ਨਾਮ ਹੀ ਭਰੇਜ ਆ ਪ੍ਰਿਹੇਜ ਕਰੋ ਕੁਦਰਤ ਨੂੰ ਪਣਾਓ ਕੁਦਰਤ ਤੁਹਾਨੂੰ ਠੀਕ ਕਰਦੀ ਹੈ ਮਨਨ ਲੋਕ ਵੀ ਕੁਦਰਤ ਦੇ ਨਾਲ ਜੋੜਨਾ ਹੈ ਆਪਾਂ ਪੁਰਾਣੇ ਕਲਚਰ ਚ ਲੋਕਾਂ ਨੂੰ ਲੈ ਕੇ ਜਾਣਾ ਪੁਰਾਣੇ ਭਾਂਡੇ ਵਰਤਣੇ ਦੱਸਣੇ ਇਹਨਾਂ ਨੂੰ ਪੁਰਾਣਾ ਖਾਣ ਪੀਣ ਲੈਣਾ ਇਹਨਾਂ ਨੂੰ ਜਿਵੇਂ ਜਿਵੇਂ ਇਹ ਪੁਰਾਣੇ ਕਲਚਰ ਚ ਲੋਕ ਜੁੜਦੇ ਜਾਂਦੇ ਉਹੀ ਠੀਕ ਹੁੰਦੇ ਜਾਂਦੇ ਆ ਕਿੰਨਾ ਕ ਅੰਕੜਾ ਜਿਹੜੇ ਹਾਰਡ ਦੀ ਬਲੋਕੇਜ ਵਾਲੇ ਠੀਕ ਹੋਏ ਆ ਜਾਂ ਹੋਰ ਜਿਹੜੇ ਮਰੀਜ਼ ਐ ਦਿਲ ਦੀਆਂ ਬਿਮਾਰੀਆਂ ਵਾਲੇ ਕਿੰਨਾ ਕ ਸੋ ਉਹਦੇ ਵਿੱਚੋਂ ਕਿੰਨੇ ਪਰਸੈਂਟ ਦਾ ਅੰਕੜਾ ਦਾ ਇਹ ਸਾਡਾ ਨਵੈਦ ਚਸ ਬਾਬਾ ਫੇਸਬੁਕ ਪੇਜ ਆ ਜੀ ਉਤੇ ਘਟੋ ਘਟ 2 300 ਚੈਨਲ ਆ ਚੁੱਕੇ ਆਪਣੇ ਕੋਲੇ ਕਿਸੇ ਦਾ ਕੋਈ 10 ਵਾਰੀ ਵੀ ਆ ਗਿਆ ਕੋਈ 5 ਵਾਰੀ ਵੀ ਆ ਗਿਆ ਕੁਛੇ ਵਾਰੀ ਵੀ ਆ ਗਿਆ ਮੇਰੇ ਹਿਸਾਬ ਨਾਲ ਵੀ ਉਤੇ 6 7000 ਮਰੀਜ਼ ਦਾ ਰਿਵਿਊ ਹੋਊਗਾ ਅੱਛਾ ਜੀ ਆ 1.5 2 ਸਾਲਾਂ ਚ ਰਿਵਿਊ ਪਿਆ ਹੋਇਆ ਜਿਹੜੇ ਠੀਕ ਹੋ ਗਏ ਰਿਵਿਊ ਤਾਂ ਉਹਨਾਂ ਦਾ ਪਿਆ ਜਿਹੜੇ ਠੀਕ ਹੋ ਗਏ ਜਿਹੜੇ ਨਹੀਂ ਨਹੀਂ ਹਾਂਜੀ ਉਹਨਾਂ ਦਾ ਕੀ ਹੁੰਦਾ ਕਈ ਕ੍ਰਿਟੀਕਲ ਕੇਸ ਹੁੰਦੇ ਆ ਠੀਕ ਹੈ ਜੀ 2-4% ਐਸੇ ਆ ਜਿਹੜੇ ਲੋਕ ਪਰਹੇਜ ਨਹੀਂ ਕਰਦੇ ਪਰ ਉਹ ਸਾਨੂੰ ਕਹੀ ਜਾਂਦੇ ਵੀ ਪਰਹੇਜ ਕਰਦੇ ਆ ਪਰ ਕਈਆਂ ਦਾ ਮਾਮਲਾ ਕ੍ਰਿਟੀਕਲ ਹੁੰਦਾ ਉਹ ਹੋ ਸਕਦਾ ਉਹਨਾਂ ਨੂੰ ਟਾਈਮ ਲੱਗ ਜਾਂਦਾ ਹੁਣ ਇੱਕ ਜਲੰਧਰ ਐਸਆਈ ਸੀਗਾ ਉਹਨੂੰ ਚੌਥੇ ਮਹੀਨੇ ਬਾਅਦ ਫਰਕ ਆਇਆ ਪੜਿਆ ਲਿਖਿਆ ਬੱਚਾ ਸੀ 32 ਸਾਲ ਦੀ ਉਮਰ ਉਹਦੀ 33 ਸਾਲ ਦੀ ਔਰ ਲੋਕਾਂ ਦੇ ਵਿਸ਼ਵਾਸ ਤੇ ਉਹ ਲੱਗੇ ਰਹੇ ਵੀ ਜੇ ਇਹ ਠੀਕ ਹੋਗੇ ਮੈਂ ਵੀ ਠੀਕ ਹੋਊਂਗਾ ਔਰ ਰਿਜ਼ਲਟ ਇਹਨੂੰ ਚੌਥੇ ਪੰਜਵੇਂ ਮਹੀਨੇ ਬਾਅਦ ਫਰਕ ਆਇਆ ਮੈਂ ਵੀ ਇਹਦੇ ਵਿੱਚੋਂ ਮਰੀਜ਼ਾਂ ਦੇ ਰਿਵਿਊ ਮੈਂ ਉਵੇਂ ਹੀ ਚਲਾਉਣੇ ਆ ਜੀ ਜਿਹਨੂੰ ਕੋਈ ਫਰਕ ਆਇਆ ਫਰਕ ਹੁਣ ਉਹ ਅੰਕਲ ਜੀ ਆ ਬੈਠੇ ਜੀ ਉਹਨਾਂ ਨੂੰ ਮੈਂ ਇਹ ਗੱਲ ਕੀਤੀ ਉਹ ਕਹਿੰਦੇ ਮੈਨੂੰ ਫਰਕ ਨਹੀਂ ਆਇਆ ਤੀਜੀ ਵਾਰ ਸ਼ਾਇਦ ਆਏ ਤੁਸੀਂ ਅੰਕਲ ਚੌਥੀ ਵਾਰ ਆਏ ਜੀ ਉਹਨਾਂ ਦਾ ਰੀਜ਼ਨ ਹੈ ਮੈਂ ਉਹੀ ਤਾਂ ਅੱਜ ਉਹਨਾਂ ਨਾਲ ਗੱਲ ਕੀਤੀ ਹੈ ਕਿ ਹਰ ਮਰੀਜ਼ ਨੂੰ ਅਸੀਂ ਕਹਿੰਦੇ ਆ ਵੀ ਜਿਹੜਾ ਸਾਡੇ ਕੋਲੇ ਦੂਜੀ ਵਾਰ ਹੀ ਆਉਂਦਾ ਜੀ ਜੀ ਸਾਡੇ ਕੋਲੇ ਆਇਆ ਕਈ ਵਾਰੀ ਕਹਿੰਦੇ ਬੁੱਧਵਾਰ ਆਉਂਦਾ ਪਹਿਲਾਂ ਕਾੜਾ ਪਹਿਲੇ ਹੀ ਹੁੰਦਾ ਉਹਦਾ ਠੀਕ ਹੈ ਅਸੀਂ ਕਹਿੰਦੇ ਆ ਵੀ ਦੋ ਤੋਂ ਤੀਜੇ ਕਾੜੇ ਤੇ ਬਾਅਦ ਫਰਕ ਆਉਣਾ ਉਦੇ ਵਿੱਚ ਡੇਢ ਤੋਂ 2 ਮਹੀਨੇ ਦਾ ਟਾਈਮ ਲੱਗਦਾ ਮਹੀਨੇ ਬਾਅਦ ਹੀ ਮਰੀਜ਼ਾ ਨੂੰ ਫਰਕ ਆਉਂਦਾ ਅੱਛਾ ਅੱਛਾ ਹੁਣ ਆ ਬੀਬੀ ਤੇ ਗੱਠਾ ਸੀਗੀਆਂ ਬੀਬੀ ਉਹ ਰਹੀ ਐਨੀ ਜਬਰਦਸਤ ਗੱਠਾ ਸੀ ਵੀ ਸਾਰਾ ਸਰੀਰ ਭਰਿਆ ਪਿਆ ਸੀਗਾ ਅੱਛਾ ਜੀ ਵੀ ਸਾਨੂੰ ਵੀ ਲੱਗਦਾ ਸੀ ਵੀ ਅਸੀਂ ਕਿਵੇਂ ਠੀਕ ਕਰਾਂਗੇ ਅੱਜ ਤੁਹਾਡੇ ਸਾਹਮਣੇ ਕੋਈ ਗੱਠ ਲੱਭ ਕੇ ਦਿਖਾਓ ਐ ਜੀ ਅਸੀਂ ਗੱਠਾ ਜੀ ਹਾਂਜੀ ਹਾਂਜੀ ਬਹੁਤ ਜ਼ਿਆਦਾ ਮੈਨੂੰ ਤੁਰਨ ਵਿੱਚ ਵੀ ਬਹੁਤ ਦਿੱਕਤ ਸੀਗੀ ਕਿੰਨੀ ਦੇਰ ਦਵਾਈ ਖਾਧੀ ਮੈਨੂੰ ਆ 4 ਮਹੀਨੇ ਹੋ ਗਏ ਨਾਲ ਕਿਹੜੀ ਦਵਾਈ ਖਾਧੀ ਹੋਰ ਨਹੀਂ ਹੋਰ ਕੋਈ ਨਹੀਂ ਖਾਧੀ ਇਹਨਾਂ ਦੀ ਖਾਧੀ ਪ੍ਰੇਸ਼ ਵੀ ਕੀਤਾ ਨਾਲ ਹਾਂਜੀ ਪ੍ਰੇਸ਼ ਵੀ ਕੀਤਾ 4 ਮਹੀਨੇ ਦੇ ਵਿੱਚ ਹੁਣ ਬਿਲਕੁਲ ਨਹੀਂ ਹੈਗੀਆਂ ਨਹੀਂ ਹੁਣ ਨਹੀਂ ਬਿਲਕੁਲ ਵੀ ਹੈਗੀਆਂ ਤੇ ਮੇਰਾ ਵਜ਼ਨ ਵੀ 10 ਕਿਲੋ ਘਟਿਆ ਅੱਛਾ ਜੀ ਵੀ ਅੱਜ ਇਹਨਾਂ ਨੇ ਮੈਨੂੰ ਦੱਸਿਆ ਮੈਂ ਕਿਹਾ ਬੀਬੀ ਕਿਵੇਂ ਆ ਕਹਿੰਦੀ ਪੁੱਤ ਗੱਠ ਨਹੀਂ ਰਹੀ ਕੋਈ ਤੇ ਮੈਂ ਸੁਣ ਕੇ ਸ਼ੌਕਟ ਹੋ ਗਿਆ ਅੱਛਾ ਵੀ ਗੱਠ ਹੀ ਨਹੀਂ ਰਹੀ ਕੋਈ ਤਾਂ ਹੀ ਮੈਨੂੰ ਕਿਹਾ ਮੈਂ ਕਿਹਾ ਬੀਬੀ ਕਾੜੇ ਕੋਲੇ ਬੈਠੀ ਮੜਾ ਜਾ ਕਿਉਂਕਿ ਇਹ ਜੇ ਮਰੀਜ਼ ਸਾਨੂੰ ਵੀ ਸ਼ੌਕ ਕਰ ਦਿੰਦੇ ਆ ਅਚਰਜ ਜਿਹਾ ਲੱਗਦਾ ਵੀ ਕੁਦਰਤ ਇੰਨੀ ਜਲਦੀ ਠੀਕ ਕਰਦੀ ਆ ਵੀ ਕੁਦਰਤ ਐਵੇਂ ਵੀ ਠੀਕ ਕਰ ਸਕਦੀ ਆ ਬੈਠਾ ਬੀਬੀ ਤੁਸੀਂ ਇੱਕ ਮਿੰਟ ਆ ਬੀਬੀ ਆ ਦੇਖੋ ਉਰੇ ਆ ਬੀਬੀ ਮੜਾ ਜਾ ਹਾਂਜੀ ਇਹਦਾ weight ਵੀ ਜ਼ਿਆਦਾ ਸੀਗਾ ਉਹਨਾਂ ਦਾ ਉਹ ਕਹਿੰਦੇ ਸਾਡਾ ਮੇਰਾ weight ਵੀ ਘਟ ਗਿਆ ਇਹ ਪ੍ਰੋਬਲਮ ਆ ਕਿ weight ਘਟਣਾ ਕੀ ਹੈ ਜੀ weight ਘਟਣਾ ਸਰ ਹਰ ਬੰਦੇ ਦੀ ਇੱਕ ਥੋਂ ਮੈਂ ਦੱਸਦਾ ਵੀ ਜਿਹੜਾ ਬੰਦਾ ਕਹਿੰਦਾ ਵੀ ਅਸੀਂ ਸ਼ੁੱਧ ਆਯੁਰਵੈਦਿਕ ਦਵਾਈ ਵਰਤਦੇ ਆ ਤੁਸੀਂ ਉਹਨਾਂ ਦੇ ਮਰੀਜ਼ਾਂ ਨੂੰ ਪੁੱਛੋ ਤਾਂ ਉੱਥੇ weight ਘਟਣਗੇ ਸਾਰੇ ਮਰੀਜ਼ਾਂ ਦੇ ਅੱਛਾ ਜੀ ਜੇ ਕਹਿੰਦਾ ਵੀ ਅਸੀਂ ਸ਼ੁੱਧ ਆਯੁਰਵੈਦਿਕ ਵਰਤਦੇ ਆ ਜੇ weight ਵੱਧ ਦਿਆ ਤਾਂ ਉਹਦੇ ਵਿੱਚ ਕੋਈ ਨਾ ਕੋਈ ਸਟੀਰੇਟ ਆ ਸਟੀਰੋਇਡ ਨਾਲ ਕਦੇ weight ਨਹੀਂ ਘਟਦਾ ਇੱਥੇ ਹਰ ਬਜ਼ੁਰਗ ਦਾ ਬੀਬੀ ਦਾ ਮਾਂ ਦਾ ਪੈਣ ਦਾ ਭਰਾ ਦਾ weight ਘਟਦਾ ਉਹਦਾ ਰੀਜਨ ਆ ਵੀ ਕੋਈ ਸਟੀਰੋਇਡ ਨਹੀਂ ਹੈਗਾ ਚੈੱਕ ਕਰਨ ਦਾ ਤਰੀਕਾ ਫਿਰ ਤਾਂ ਵੀ ਉਹ ਐਰਵਾਇਜ਼ਿਜ਼ ਸ਼ੋਧਦਾ ਜਾਂ ਨਹੀਂ ਉਹ ਤਾਂ ਮਹੀਨੇਵਾਰੀ ਬੰਦੇ ਨੂੰ ਭੁੱਖ ਲੱਗਣ ਲੱਗ ਜਾਂਦੀ ਉਹਦਾ ਢਿੱਡ ਫੁੱਲਣ ਲੱਗ ਜਾਂਦਾ ਉਹ ਮੂੰਹ ਫੁੱਲਣ ਲੱਗ ਜਾਂਦਾ ਆਪਰੇ ਆਪ ਨੂੰ ਕਿਸੇ ਵੀ ਰੋਗ 'ਚ ਹੋਊਗਾ ਉਹ ਕਹੂਗਾ ਮੈਂ ਠੀਕ ਆ ਪਰ 4 ਮਹੀਨੇ ਬਾਅਦ ਉਹਦੇ ਜਿਹੜੇ ਹਾਲਾਤ ਹੋਣਗੇ ਬਹੁਤ ਬੱਤਰ ਹੋ ਜਾਂਦੇ ਆ ਤੇ ਕਹਿੰਦੇ ਪੂਰੀ ਬੋਡੀ ਖਰਾਬ ਹੋ ਜਾਂਦੀ ਹੈ ਦਾਣੇ ਨਿਕਲਿਉਂਦੇ ਆਂਦੇ ਸਰੀਰ ਤੇ ਮੂੰਹ ਤੇ ਅੱਖਾਂ ਤੇ ਛਾਤੀ ਤੇ ਪ੍ਰਸਤੀ ਰੈਡ ਦਾ ਤੁਹਾਨੂੰ ਪਤਾ ਹੀ ਆ ਵੀ ਸਾਈਡ ਇਫੈਕਟ ਗੁਰਦੇ ਖਰਾਬ ਕਰਤੇ ਕਰਦੇ ਤੁਸੀਂ ਤਾਂ ਨਹੀਂ ਕੋਈ ਦਿਲ ਦੀ ਬਿਮਾਰੀ ਜਾਂ ਉਹਦੀ ਦਵਾਈ ਖਾਂਦੇ ਤੁਸੀਂ ਕਿਤੇ ਕਿਉਂਕਿ ਮੈਂ ਇਸ ਕਰਕੇ ਗੱਲ ਕਰ ਬੈਦ ਆਉਂਦੇ ਆ ਜੀ ਉਹ ਕਹਿੰਦੇ ਜੀ ਮੋਟਾਪਾ ਸੀ ਤੁਹਾਡਾ ਸ਼ੂ ਮੰਤਰ ਹੋ ਜਾਣਾ ਆਪਣਾ ਭਾਰ ਜੀ ਉਹਦਾ ਇੱਕ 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 ਕੁਆਂਟਲ ਤੋਂ ਉੱਤੇ ਹੁੰਦਾ ਜੀ ਮਤਲਬ ਕਿ ਦਵਾਈਆਂ ਪਤਲੇ ਹੋਣ ਦੀਆਂ ਜਿਹੜਾ ਪਤਲਾ ਹੁੰਦਾ ਉਹ ਮੋਟੇ ਹੋਣ ਦੇ ਦਿੰਦਾ ਜੀ ਖੁਦ ਉਹਨਾਂ ਦੀ ਸਿਹਤ ਸੈੱਟ ਨਹੀਂ ਹੁੰਦੀ ਹਾਲਾਂਕਿ ਸਰੀਰ ਤੁਹਾਡਾ ਸਹੀ ਦਿਖਦਾ 10 ਫੋਨ ਕਰਾ ਕੇ ਦੇਖ ਲਿਓ ਕਿਸੇ ਬੰਦੇ ਤੋਂ ਮੇਰਾ ਨੰਬਰ ਕਈ ਵਾਰ ਮੈਂ ਮਰੀਜ਼ਾਂ ਨੂੰ ਬੁਲਾਉਂਦਾ ਵੀ ਨਹੀਂ ਕੁਝ ਇੱਕ ਦੋ ਚਾਰ ਮਰੀਜ਼ ਐਸੇ ਹੁੰਦੇ ਆ ਜਿਨ੍ਹਾਂ ਨੂੰ ਮੈਂ ਡਾਈਟ ਚਾਰਟ ਕਹਿੰਦੇ ਨਾ ਵੀ ਤੁਸੀਂ ਡਾਈਟ ਚਾਰਟ ਬਦਲ ਦਿਓ ਠੀਕ ਕਰ ਦੂੰਗਾ ਵੀ ਮੈਨੂੰ ਐਨੇ ਵਜੇ ਫੋਨ ਕਰ ਲੈ ਮੈਂ ਤੁਹਾਡਾ ਡਾਈਟ ਚਾਰਟ ਬਣਾ ਦੂੰਗਾ ਫੋਨ ਤੇ ਅੱਛਾ ਇੱਕ ਹੋਰ ਪਤਾ ਲੱਗਦਾ ਕਹਿੰਦੇ ਤੁਸੀਂ ਫ੍ਰੀ ਵੀ ਦਿੰਦੇ ਹੋ ਜਿਹੜੇ ਗਰੀਬ ਤਬਕੀ ਦਾ ਹੈ ਨਾ ਹੁਣ ਜਿਵੇਂ ਜ਼ਰੂਰਤਮੰਦ ਪਰਿਵਾਰ ਆ ਆ ਬੰਦਾਗਾ ਇਧਰ ਆਈ ਵਾਪਕੀ ਮੈਂ ਕੀ ਪੈਸੇ ਦਊਗਾ ਦੇ ਦਊਗਾ ਨਾ ਇਹਦਾ ਪਿਓ ਆ ਨਾ ਭਰਾ ਆਗਾ ਨਾ ਭੈਣ ਆ ਕੰਮ ਹੀ ਕਰ ਨਹੀਂ ਸਕਦਾ ਕਰ ਵਾਲੀ ਮੇਰੀ ਪੁਰਾ ਇਹਦੇ ਇੰਨੇ ਕ ਬੁਰੇ ਹਾਲ ਸੀ ਵੇ ਤੋ ਕੰਦਾ ਫੜ ਫੜ ਕੇ ਆਇਆ ਸੀ ਹੁਣ ਤਾਂ ਇਹ ਡਾਕ ਵਾਂਗੂ ਜਾਂਦਾਗਾ ਅੱਛਾ ਜੀ ਸੋਚੋ 99% ਫਰਕ ਆ ਅੱਛਾ ਕੀ ਪ੍ਰੋਬਲਮ ਸੀ ਤੁਹਾਨੂੰ ਮੈਨੂੰ ਲੱਗਵਾਇਆ ਵੀਰੇ ਅੱਛਾ ਤੁਹਾਨੂੰ ਡਾਕ ਜਲਦੀ ਨਹੀਂ ਮੇਰੇ ਕੋਲ ਉਹ ਤਾਂ ਤੁਸੀਂ ਕੰਦਾ ਫੜ ਕੇ ਆਏ ਸੀ ਹਾਂ ਜੀ ਮੈਂ ਜਦ ਇੱਥੇ ਆਇਆ ਮੇਰਾ ਬਿਲਕੁਲ ਵੀ ਨਹੀਂ ਕਿਹਾ ਇਹਦਾ ਨਾ ਮੇਰਾ ਚਿਹਰਾ ਮੇਰਾ ਚਿਹਰਾ ਬਿਲਕੁਲ ਡਾਊਨ ਸੀਗਾ ਬਹੁਤ ਸਾਰੇ ਲੋਕ ਇਹ ਵੀ ਕਹਿਣਗੇ ਜੀ ਕਿਉਂਕਿ ਤਜਰਬਾ पीजीआई ਵੀ ਜਾਣਦੇ ਆ ਆਪਾਂ ਇਹ ਵੀ ਮੰਨਦੇ ਆ ਵੀ ਸਾਰੇ 100 ਦੇ 100 ਜਿਹੜਾ ਮਰਜੀ ਵੱਡੇ ਤੋਂ ਵੱਡਾ ਹਸਪਤਾਲ ਚਲ ਜਾਈਏ ਬਹੁਤ ਲੋਕਾਂ ਨੇ ਕਹਿਣਾ ਜੀ ਸਾਨੂੰ ਤਾਂ ਫਰਕ ਨਹੀਂ ਪਿਆ ਤਾਂ ਜੀ ਠੱਗ ਫਲਾਣਾ ਬਹੁਤ ਕਰਦੇ ਜੀ ਕਮੈਂਟ ਰੇਗ ਦੇ ਜਿਹੜਾ ਹੁਣ 2 ਹਫ਼ਤੇ ਆ ਕੇ ਹਟ ਗਿਆ ਥਲੀ ਸਾਹਿਬ ਦੁਨੀਆਂ ਲਈ ਰੱਬ ਕੋਈ ਵੀ ਨਹੀਂ ਬਣ ਸਕਦਾ ਅਸੀਂ ਤਾਂ ਇਹ ਕਹਿੰਦੇ ਆ ਵੀ ਤੁਸੀਂ ਇੱਥੇ ਆ ਕੇ ਤਸੱਲੀ ਕਰ ਲਓ ਜੇ ਤੁਹਾਡੀ ਇੱਥੇ ਆ ਕੇ ਤਸੱਲੀ ਹੋ ਜਾਂਦੀ ਆ ਤੁਸੀਂ ਦਵਾਈ ਲੈ ਲਓ ਨਹੀਂ ਹੁੰਦੀ ਤਾਂ ਨਾ ਆਇਓ ਜੇ ਤੁਹਾਡੀ ਫੋਨ ਤੇ ਵੀ ਨਹੀਂ ਹੁੰਦੀ ਤਾਂ ਵੀ ਨਾ ਆਇਓ ਜਿਹੜਾ ਤੁਸੀਂ ਇਹ ਮੁਫਤ ਦੀ ਗੱਲ ਕੀਤੀ ਵੀ ਇਹ ਪੈਸੇ ਦੇ ਨਹੀਂ ਸਕਦਾ ਵੀ ਹੁਣ ਹਰੇਕ ਆ ਕੇ ਤੁਹਾਨੂੰ ਕਹੂਗਾ ਵੀ ਮੇਰੇ ਕੋਲ ਤਾਂ ਪੈਸੇ ਨਹੀਂ ਜੀ ਵਹਿਣ ਦੋ ਜ਼ਰੂਰ ਤੋਂ ਮੰਨ ਦਾ ਪਰਿਵਾਰ ਹੁੰਦੇ ਆ ਉਹ ਅੱਖਾਂ ਹੀ ਦੇਖ ਕੇ ਫੜ ਲੈਂਦੀਆਂ ਨੇ ਲੋੜਵੰਦ ਪਰਿਵਾਰ ਹੈ ਬਹੁਤ ਬੰਦੇ ਐਸੇ ਆ ਜਿਹੜੇ ਪੈਸਾ ਨਹੀਂ ਦੇ ਸਕਦੇ ਠੀਕ ਹੈ ਕੁਝ ਐਸੇ ਆ ਜਿਹੜੇ ਅੱਧੇ ਵੀ ਦੇ ਸਕਦੇ ਆ ਉਹ ਮੈਂ ਆਪ ਹੀ ਜਦੋਂ ਅਗਲਾ ਕਹਿੰਦਾ ਨਾ ਜੀ ਪੈਸਾ ਇਹ ਹੁਣ ਇਹਦੇ ਤੋਂ ਤਾਂ ਪੈਸਾ ਮੰਗਣਾ ਹੀ ਮਹਾਪਾਪ ਆ ਇੱਕ ਦੋ ਚਾਰ ਹੋਰ ਵੀ ਬਜ਼ੁਰਗ ਹੈਗੇ ਆ ਜਿਨ੍ਹਾਂ ਦਾ ਕੋਈ ਕਮਾਉਣ ਦਾ ਇੱਕ ਸਾਧਨ ਹੀ ਨਹੀਂ ਹੈਗਾ ਤੇ ਉਹਨਾਂ ਲਈ ਤਾਂ ਅਸੀਂ ਬੈਠੇ ਆਂ ਬੱਸ ਇਨਈ ਇਮਾਨਦਾਰ ਲੋਕ ਹੈਗੇ ਵੀ ਜਿਹੜੇ ਪਤਾ ਇਹ ਵੀ ਲੱਗਦਾ ਵੀ ਕਹਿੰਦੇ ਜਿਨ੍ਹਾਂ ਕੋਲ ਪੈਸਾ ਹੁੰਦਾ ਉਹ ਵੀ ਆ ਕੇ ਕਹਿੰਦੇ ਵੀ ਭਾਈ ਸਾਡੇ ਕੋਲ ਤਾਂ ਵੀ ਅੱਜ ਕੱਲ੍ਹ ਹੁਣ ਅਸੀਂ ਨਾ ਸਰਪੰਚ ਤੇ ਕਾਉਂਸਲਰ ਤੋਂ ਤਸਦੀਕ ਕਰਾ ਲਈਦਾ ਅਗਲੇ ਨੂੰ ਕਹਿੰਦਾ ਵੀ ਸਰਪੰਚ ਤੋਂ ਤਸਦੀਕ ਕਰਾ ਦਿਓ ਭਾਈ ਸਾਡਾ ਦਵਾਈ ਚਲਦੀ ਕਰ ਦਾਂਗੇ ਜਨ ਕਿ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਪਰਮਾਧਮਾ ਦੀ ਕਚਹਿਰੀ ਵਿੱਚ ਮੈਨੂੰ ਨਾ ਕੋਈ ਕਹੇ ਵੀ ਯਾਰ ਇਹ ਦਵਾਈ ਲੈਣ ਗਏ ਸੀ ਪੈਸੇ ਕਰਕੇ ਦਵਾਈ ਨਹੀਂ ਲੈ ਆ ਪਾਇਆ ਸਮਝ ਗਏ ਉਹਦਾ ਮਸਲਾ ਆਪਾਂ ਹੱਲ ਕੀਤਾ ਕਿ ਜ਼ਰੂਰਤਮੰਦ ਲੋੜਵੰਦ ਪਰਿਵਾਰ ਵੀ ਜੇ ਇਲਾਜ ਕਰਾਉਣਾ ਚਾਹੁੰਦਾਗਾ ਤਪੋ ਦਾ ਇਲਾਜ ਕਰ ਸਕੀਓ ਪੈਸੇ ਕੰਨਿਓ ਨਾ ਕਈ ਵੀ ਮੈਂ ਇਲਾਜ ਨਹੀਂ ਕਰਾ ਪਾਇਆ। ਇਹ ਕਾੜੇ ਚ ਕੀ ਕੀ ਪੈਂਦਾ ਜੀ? ਕਾੜੇ ਦੇ ਵਿੱਚ ਥਾਲੀ ਸਭ 14 ਤੋਂ ਬਾਅਦ 13 14 15 ਤਰ੍ਹਾਂ ਦੇ ਤੇ ਬੇਲਾ ਤੇ ਪੱਤੇ ਨੇ। ਅੱਛਾ ਜੀ। 12 ਤੋਂ 14 ਤੇ ਕੁਦਰਤੀ ਜੜੀ ਬੂਟੀਆਂ ਨੇ। ਇਹਨੂੰ ਜਦੋਂ ਅਸੀਂ ਸਟਾਰਟਿੰਗ ਕੀਤੀ ਸੀ ਤਰੀ ਦੋਸ਼ ਕਾੜਾ ਬਣਾਇਆ ਸੀਗਾ। ਤਰੀ ਦੋਸ਼ ਦਾ ਮਤਲਬ ਹੀ ਵਾਤ ਪਿੱਤ ਕਫ ਤਿੰਨਾਂ ਦੋਸ਼ਾਂ ਤੇ ਕੰਮ ਕਰਦਾ। ਪਰ ਇਹਨੂੰ ਲੋਕਾਂ ਨੇ ਅਮਰਤ ਕੜੇ ਦਾ ਨਾਮ ਦਿੱਤਾ। ਅੱਛਾ ਜੀ। ਠੀਕ ਹੈ ਨਾ? ਕਿਉਂਕਿ ਜੇ ਤੁਸੀਂ 50 ਮਰੀਜ਼ਾਂ ਕੋਲ ਜਾਵਾਂਗੇ ਹਾਂ ਸਾਨੂੰ ਵੀ ਪਤਾ ਜਿਹੜਾ ਮਹੀਨਾ ਡੇਢ ਮਹੀਨਾ ਦਵਾਈ ਖਾਓਗੇ ਉਹਨੂੰ ਨਹੀਂ ਫਰਕ ਆਉਂਦਾ ਕਿਉਂਕਿ ਹਾਰਟ ਦਾ ਮਰੀਜ਼ ਆ ਇਹਨੂੰ ਇੰਨੀ ਕੋਈ ਅਸੀਂ ਇਹ ਥੱਲੇ ਰੱਖਣ ਵਾਲੀ ਗੋਲੀ ਤਾਂ ਦੇ ਨਹੀਂ ਸਕਦੇ ਉਹਨਾਂ ਨੂੰ ਇੱਕਦਮ ਫਰਕ ਪਾ ਦਈਏ ਇੱਕ ਮਹੀਨਾ ਸੇ ਆਪ ਹੀ ਕਹਿ ਕੇ ਚੱਲ ਜਾਵੀਂ ਮਹੀਨੇ ਡੇਢ ਮਹੀਨੇ ਬਾਅਦ ਹੀ ਫਰਕ ਆਊਗਾ ਹੁਣ ਆ ਬਾਜੀ ਸਪੈਸ਼ਲ ਇਟਲੀ ਤੋਂ ਪਹੁੰਚੇ ਆ ਦੱਸੋ ਇਟਲੀ ਤੋਂ ਆਏ ਆ ਕਿੱਟੀ ਗੱਲ ਮੈਂ ਕਰਾਉਣਾ ਦੇਖੋ ਜੇ ਵਿਸ਼ਵਾਸ ਆ ਬੱਚਿਆਂ ਨੇ ਕੰਪੈਲ ਕੀਤਾ ਤਾਂ ਹੀ ਮਾਪੇ ਭੱਜਿਆ ਨਾ ਉੱਥੇ ਮਾਤਾ ਜੀ ਨੂੰ ਬੁਲਾਉਣ ਲੱਗੇ ਸੀ ਤੁਸੀਂ ਹਾਂ ਇੱਧਰ ਆਏ ਬੀਬ ਬੈਠ ਜਾ ਬੈਠ। ਹੁਣ ਇਹ ਮਾਤਾ ਦੇਖੋ। ਇਹਦੀ ਵੀ ਕੰਡੀਸ਼ਨ ਇੰਨੀ ਖਰਾਬ ਹੀ ਸੀ ਬੀਬੀ ਤੇ। ਸਾਹ ਵੀ ਚੜਦਾ ਸੀ ਪਹਿਲਾਂ ਸੀ ਬੀਬੀ ਨੂੰ ਹੱਟ ਤੇ ਦਰਦ ਵੀ ਹੁੰਦਾ ਸੀਗਾ। ਕਈ ਤਾਂ ਸਾਨੂੰ ਦੇਖਣ ਤੋਂ ਲੱਗਦਾ ਵੀ ਚਲ ਨੋਰਮਲ ਆ ਠੀਕ ਹੋ ਜਾਣਗੇ। ਕਈ ਮਰੀਜ਼ਾਂ ਲੱਗਦਾ ਹੁੰਦਾ ਵੀ ਟਾਈਮ ਲੱਗ ਸਕਦਾ। ਕਿੰਨੇ ਮਹੀਨੇ ਹੋ ਗਏ ਬੀਬੀ ਹੁਣਾਂ ਇਹ 6ਵਾਂ ਮਹੀਨਾ ਦਾ। 6 ਮਹੀਨੇ ਹੋ ਗਏ। ਹੁਣ ਇਹਨੂੰ ਅੰਗਰੇਜ਼ੀ ਦਵਾਈ ਦੀ ਲੋੜ ਨਹੀਂ ਸਾਰ ਸਕਦੀ ਆ। ਜੇ ਛੱਡ ਦੋਗੇ ਇਹਦੇ 4 ਦਿਨ ਨਿਕਲ ਜਾਣਗੇ। ਕਿਉਂਕਿ ਪ੍ਰੋਸੈਸ ਵਿੱਚ ਪੂਰੀ ਤਰ੍ਹਾਂ ਗੁਜ਼ਰ ਗਈ ਹੈ ਹਰਕ ਕਿੰਨਾ ਮਹਿਸੂਸ ਕਰਦੇ ਹਾਂਜੀ ਸਾਰੇ ਅੱਛਾ ਪੂਰੀ ਤਰ੍ਹਾਂ ਪਹਿਲਾਂ ਕਿੰਨੀ ਪ੍ਰੋਬਲਮ ਸੀ ਪਹਿਲਾਂ ਜਿਹੜੀ ਮੈਂ ਬਾਹਰ ਜ਼ਿਆਦਾ ਹੋ ਗਏ ਸੀਗੀ ਫੇ ਇਧਰ ਆ ਕੇ ਮੈਨੂੰ ਕਹਿੰਦੇ ਪਰੇਸ਼ਨ ਹੋਣੇ ਤੁਹਾਡੇ ਸਾਬ ਹੀ ਚੜਦਾ ਸੀ ਸਾਬ ਹੀ ਚੜਦਾ ਪੌੜੀ ਚੜ੍ਹਦੀ ਹੁੰਦੀ ਸਾਹ ਚੜਦਾ ਉਹਦਾ ਨਹੀਂ ਸੀ ਚੜਦਾ ਤੇ ਫੇ ਮੈਨੂੰ ਕਹਿੰਦੇ ਪਰੇਸ਼ਨ ਹੋਣੇ ਤੁਹਾਡੇ ਪਰੇਸ਼ਨ ਨਹੀਂ ਹੋਏ ਹੋਈ ਨਹੀਂ ਇਹਨਾਂ ਦੀ ਦਵਾਈ ਦੋਈ ਸਰ ਕੇ ਨਹੀਂ ਦਵਾਈ ਨਾ ਵੀ ਉਹਦਾ ਪਹਿਲਾਂ ਵੀ ਮੇਰੇ ਨਹੀਂ ਹੋਏ ਪਿਆ ਸੱਤ ਦਵਾਈ ਉਹ ਤੇ ਤਸਵੀਰਾਂ ਵੀ ਨਹੀਂ ਕਰਨੇ ਅੱਛਾ ਅੱਛਾ ਬਾਹਰ ਮੈਂ ਸੈਰ ਸੈਰੀਆ ਗਈ ਸੀ ਠੀਕ ਹੈ ਤੇ ਨਾੜਾ ਜਿਹੜੀਆਂ ਸੀਗੀਆਂ ਬਾਥਰੂਮ 'ਚ ਕਾੜਾ ਵੀ ਪੀਤਾ ਕੜਾ ਕੜੇ ਪੀਤੇ ਆ ਹਾਂਜੀ ਵੀ ਆਪਣੇ 6 ਮਹੀਨਿਆਂ ਦੇ ਹੋਣ ਤੁਹਾਨੂੰ ਪਤਾ ਮੈਂ ਤਾਂ ਛੱਡਿਆ ਹੋ ਗਿਆ 10 ਬਰ ਹੋ ਗਿਆ ਜਾਨੀ ਕਿ ਜਿਹੜਾ 5 6 ਮਹੀਨੇ 'ਚ ਪ੍ਰੋਸੈਸ 'ਚ ਆ ਗਿਆ ਨਾ ਹਾਰਟ ਦੇ ਮਰੀਜ਼ ਉਹਨੂੰ 90% 95% ਉਹ ਤੌਰ ਫੇਰ ਸਕਦਾ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ ਜੇ 2 4 ਦਿਨ ਦਵਾਈ ਨਹੀਂ ਵੀ ਖਾਂਦਾ ਹਾਰਟ ਦੀ ਤਾਂ ਵੀ ਉਹਦਾ ਸਰ ਜਾਂਦਾ మే 6 ਮਹੀਨੇ ਤੁਸੀਂ ਕਹਿੰਦੇ ਹੋ ਪਰ ਜਿਹੜਾ ਨਾੜਾ ਸੀ ਜਿਹਨਾਂ ਮੇਰੀਆਂ ਆ ਇਹ ਵੀ ਹੁਣ ਲਾਲਜੀਆਂ ਹੋਣ ਲੱਗ ਪਏ। ਹਾਂ ਦੇਖੋ ਆ ਦੇਖੋ ਅੱਛਾ ਇਹ ਲੱਤਾਂ ਦੇ ਬਲੌਕ ਹੋ ਜਾਂਦੇ। ਇੱਕ ਹੀ ਸੀ ਜੀ। ਇਹ ਦੇ ਕੇ ਸੀ ਜੀ ਦੇ ਕੇ ਆਪਣਾ ਲਾੜਾ ਕਾ ਪੈ ਗਿਆ। ਬਲੌਕ ਹੋ ਜਾਊਗੀ? ਹਾਂ ਜੀ ਹਾਂ ਜੀ ਇਹਦਾ ਹਲੇ ਇਲਾਜ ਹੁਣ ਇਹ ਤੋਂ ਬਾਅਦ ਸ਼ੁਰੂ ਕਰਾਂਗੇ ਅਸੀਂ। ਠੀਕ ਹੈ। ਹਲੇ ਹਾਰਟ ਤੇ ਹੀ ਆ ਕਿਉਂਕਿ ਦੋਨਾਂ ਦੀ ਦਵਾਈ ਦੇ ਵਿੱਚ ਫਰਕ ਆ। ਇਹ ਲੱਤਾਂ ਇੱਥੋਂ ਕਾਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਆਹ ਵਾ ਦੇਖੋ। ਅੱਛਾ ਜੀ। ਇਹ ਹੌਲੀ-ਹੌਲੀ ਜਿਹੜਾ ਲੱਤ ਦਾ ਰੰਗ ਕਾਲਾ ਪੈ ਜਾਂਦਾਗਾ। ਜਣ ਕੇ ਇਹਨਾਂ ਕੋਲੇ ਤੇ ਇਹੀ ਆ ਵੀ ਲੱਤਾਂ ਆਪਰੇਸ਼ਨ ਨਹੀਂ ਹੈ ਬਸ ਪਰ ਆਪਣੀ ਜਿਹੜੀ ਆਯੁਰਵੈਦਿਕ ਦਵਾਈ ਆ ਢਾਈ ਤੋਂ 3 ਮਹੀਨੇ ਵਿੱਚ ਮਰੀਜ਼ਾਂ ਦੇ ਲੱਤਾਂ ਦੇ ਰਿਵਿਊ ਦੇਖਿਓ ਤੁਸੀਂ ਉਹਨਾਂ ਦੀ ਲੱਤਾਂ ਪਹਿਲਾ ਵੀਡੀਓ ਚ ਕਾਲੀਆਂ ਨੇ ਉਹ ਤੋਂ ਬਾਅਦ ਚ ਚਿੱਟੀਆਂ ਹੋਈਆਂ ਨੇ ਹੁਣ ਉਹ ਚੱਲਣ ਫਿਰਨ ਵੀ ਲੱਗ ਗਏ ਦਰਦ ਤੋਂ ਵੀ ਰਾਹਤ ਆ ਕਿਉਂਕਿ ਹਾਰਟ ਦੀ ਦਵਾਈ ਤੇ ਪੈਰਾਂ ਦੀ ਵੈਰੀਕੋਜ਼ ਦੀ ਦਵਾਈ ਤੇ ਬ੍ਰੇਨ ਸਟ੍ਰੋਕ ਦੀ ਦਵਾਈ ਦੇ ਵਿੱਚ ਤਿੰਨਾਂ ਚ ਫਰਕ ਹੈ ਜਿਵੇਂ ਹੁਣ ਤੁਸੀਂ ਗੱਲ ਕੀਤੀ ਵਿੱਚ 6 ਮਹੀਨੇ ਬਾਅਦ ਅਸਰ ਪੈਂਦਾ ਜਾਂ 3 ਮਹੀਨੇ ਬਾਅਦ ਕਿਸੇ ਨੂੰ ਦਿਖਦਾ ਪਰ ਜਿਹੜਾ ਮਰੀਜ਼ ਕਹਿੰਦਾ ਵੀ ਮੈਨੂੰ ਤਾਂ ਐ ਲੱਗ ਰਿਹਾ ਮੈਂ ਹੁਣੇ ਮਰ ਜਾਣਾ ਬਹੁਤ ਜ਼ਿਆਦਾ ਹਾਰਟ ਅਟੈਕ ਹੀ ਹੋਣ ਲੱਗਿਆ ਮੈਨੂੰ ਜੀ ਫਿਰ ਉਹਦਾ ਇਲਾਜ ਵੀ ਆਪਣੇ ਕੋਲੇ ਆਕ ਉਹਨੂੰ ਕਹਿੰਦੇ ਵੀ ਭਾਈ ਉੱਥੇ ਚੱਲ ਜਾ ਫਿਰ ਬਿਲਕੁਲ ਇਹਦਾ ਨਾਲ ਕੀ ਆਪਾਂ ਹਾਰਟ ਦਾ ਚੋਕ ਕਿਹੜਾ ਜਿਹੜਾ ਵੀ ਮਰੀਜ਼ ਇੱਥੇ ਅੰਦਰ ਸਾਡੇ ਏਂਟਰ ਹੁੰਦਾ ਨਾ ਉਹਦੀ ਹਾਰਟ ਦੀ ਅੰਗਰੇਜ਼ੀ ਡਾਕਟਰ ਤੋਂ ਐਲੋਪੈਥੀ ਡਾਕਟਰ ਤੋਂ ਦਵਾਈ ਚੱਲਦੀ ਹੁੰਦੀ ਹੈ ਜਿਹੜੇ ਮਰੀਜ਼ ਦੀ ਦਵਾਈ ਨਹੀਂ ਚੱਲਦੀ ਹੁੰਦੀ ਅਸੀਂ ਇੱਥੋਂ ਮੋੜਦੇ ਆ ਵੀ ਪਹਿਲਾਂ ਹਾਰਟ ਵਾਲੇ ਡਾਕਟਰ ਦੀ ਦਵਾਈ ਚਲਾ ਕੇ ਪਹਿਲਾਂ ਸੇਫ ਹੋ ਜਾਓ ਫਿਰ ਉਹਦੇ ਨਾਲ ਚਲਾਈਦੀ ਆ ਕਿਉਂਕਿ ਆਪਾਂ ਕਿਸੇ ਦੀ ਵੀ ਜੀਵਨ ਤੇ ਰਿਸਕ ਨਹੀਂ ਲੈ ਸਕਦੇ ਕਿਉਂਕਿ ਸਾਨੂੰ ਉਹ ਪ੍ਰੋਸੈਸ ਵਿੱਚ ਪਹੁੰਚਣ ਲਈ 3-4 ਇੱਕ ਵੀ ਮਰੀਜ਼ ਐਸਾ ਨਹੀਂ ਹੋਣਾ ਜਿਹਨੂੰ ਹਾਰਡ ਦੀ ਦਵਾਈ ਨਹੀਂ ਚੱਲਦੀ ਹੋਣੀ ਹਾਂ ਇਹ ਹੋ ਸਕਦਾ ਵੀ ਜਿਹੜਾ ਚੌਥੇ ਮਹੀਨੇ ਪੰਜਵੇਂ ਮਹੀਨੇ ਪੈ ਗਿਆ ਉਹਨੇ ਆਪਣੀ ਮਰਜ਼ੀ ਨਾਲ ਘਟਾਤੀ ਉਹਨੂੰ ਲੋਡ ਦੀ ਮਹਿਸੂਸ ਹੁੰਦੀ ਆ ਇੱਕ ਗੋਲੀ ਘਟਾਤੀ ਆ ਆਪਣੇ ਆਪ ਘਟਾਈ ਜਾਂਦੇ ਨੇ ਜਿਵੇਂ ਜਿਵੇਂ ਇਹਨਾਂ ਨੂੰ ਲੋਡ ਨਹੀਂ ਲੱਗਦੀ ਪਰ ਪਰ ਰਿਸਕ ਨਹੀਂ ਲੈ ਸਕਦੇ ਜੜ ਤੋਂ ਹੀ ਫਿਰ ਕੰਮ ਖਤਮ ਹੁੰਦਾ ਜੀ ਬਿਮਾਰੀ ਦਾ ਪੁਰਾਣੇ ਮਰੀਜ਼ ਨੇ ਹਨਾ ਕਈਆਂ ਦੇ ਅਸੀਂ ਨੰਬਰ ਵੀ ਬਲਵਾਏ ਹੋਏ ਆ ਤੁਸੀਂ ਪੇਜ ਤੇ ਜਾਓ ਉਹਦੇ ਤੇ ਚੈੱਕ ਕਰੋ ਚਲੋ ਹੁਣ ਤੁਸੀਂ ਰੈਗੂਲਰ ਰਹਿਣਾ ਅਗਲੀ ਵਾਰੀ ਕਦੇ ਫੇਰ ਕਿਹੜਾ ਲੱਗੂਗਾ ਫੇਰ ਚੈੱਕ ਕਰਕੇ ਜਾਇਓ ਹਾਰਟ ਦੀ ਤੁਸੀਂ ਗੱਲ ਕੀਤੀ ਹੈ ਵੀ ਹਾਰਟ ਦੇ ਜ਼ਿਆਦਾ ਕਿਉਂਕਿ ਗੱਲ ਇਹ ਹੁੰਦੀ ਬਲੋਕੇਜ ਬਲੋਕ ਇਸ ਤੋਂ ਇਲਾਵਾ ਹੋਰ ਕਿਹੜੀਆਂ ਬਿਮਾਰੀਆਂ ਦਾ ਲੱਗ ਹਾਰਟ ਦੇ ਇੱਥੇ ਇੱਕ ਭੈਣ ਜੀ ਬੈਠੀ ਸੀ ਕਿਧਰ ਗਈ ਕੁੜੀ ਤੇ ਜਿਹੜੀ ਇਕੱਠੀ ਵਾਲੀ ਬਾਹਰ ਦਿਖਾਉਣਾ ਉਹ ਜਾਨੀ ਕਿ ਉਹ ਜਦੋਂ ਘਰ ਵਾਲਾ ਲੈ ਕੇ ਆਉਂਦਾ ਸੀ ਨਾ ਉਹਦਾ ਦਿਲ ਕਰਦਾ ਸੀ ਵੀ ਟੈਂਪੂ 'ਚ ਛਾਲ ਮਾਰਨ ਨੂੰ ਫਿਰਦੇ ਹੁੰਦੀ ਸੀ। ਅੱਛਾ। ਉਹਨੇ ਮੈਨੂੰ ਆ ਕੇ ਦੱਸਣਾ ਮੈਂ ਕਿ ਕੁੜੀਏ ਤੇਰਾ ਇਲਾਜ ਕਰਾਉਣ ਨੂੰ ਫਿਰਦਾ ਤੂੰ ਕਹਿੰਦੀ ਮੈਂ ਟੈਂਪੂ 'ਚ ਛਾਲ ਮਾਰ ਦੇਣੀ ਸੀ। ਵੀ ਜਾਨੀ ਕਿ ਐਨੇ ਦਰਦਾਂ ਤੋਂ ਪਰੇਸ਼ਾਨ ਸੀ ਉਹ। ਤੇ ਹੁਣ ਉਹ ਬਿਲਕੁਲ ਤੰਦਰੁਸਤ ਆ ਗਈ। ਹਾਰਟ ਬਲੌਕਜ ਹੋ ਕੀ ਗਠੀਆ ਜੋੜਾਂ ਦਾ ਦਰਦ। ਜਿਹੜੀ ਕਿ ਜ਼ਿਆਦਾ ਰੂਟੀਨ ਦੇ ਵਿੱਚ ਹਾਰਟ ਦੇ ਮਰੀਜ਼ਾਂ 85% ਗਠੀਆ ਜੋੜਾਂ ਦਾ ਦਰਦ ਸਰਵਾਈਕਲ ਅਧਰੰਗ ਲੱਗਵਾ ਹਰ ਤਰ੍ਹਾਂ ਦੇ ਮਰੀਜ਼ ਨੂੰ ਬੁਲਾਇਆ ਜਾਂਦਾ। ਅਕੋਰਡਿੰਗ ਟੂ ਕੰਡੀਸ਼ਨ ਉਹਦੀ ਰਿਪੋਰਟਾਂ ਦੇਖਿਆ ਜਾਂਦੀਆਂ ਨੇ ਜੇ ਸਾਡੇ ਵੱਸ ਦਾ ਰਹੋ ਉਹਦਾ ਇਲਾਜ ਕਰਾਂਗੇ ਨਹੀਂ ਜਵਾਬ ਦੇਦਾਂਗੇ ਆਪਾਂ ਨੂੰ ਉਹ ਵੀ ਕੋਈ ਐਡਾ ਪੈਸੇ ਦਾ ਲਾਲਚ ਨਹੀਂ ਚੜਿਆ ਹੋਇਆ ਸਪੈਸ਼ਲ ਡਾਕਟਰ ਨੂੰ ਕਿਹਾ ਹੋਇਆ ਵੀ ਜੇ ਤੁਹਾਨੂੰ 1% ਵੀ ਡਾਊਟ ਲੱਗਦਾ ਤਾਂ ਮਰੀਜ਼ ਨੂੰ ਜਿਹੜੇ ਸਥਾਨ ਤੇ ਉਹਦਾ ਇਲਾਜ ਹੋ ਸਕਦਾ ਉੱਥੇ ਭੇਜ ਦਿਓ ਚਲੋ ਬਹੁਤ ਆਪਣੇ ਕੋਲ ਕਿਹੜਾ ਕੋਈ ਮਰੀਜ਼ਾਂ ਦੀ ਕਮੀਆਂ ਦੋ ਗੱਡੀਆਂ ਕਿੰਨੀਆਂ ਚਾਰ ਹੋਰਾਂ ਜਾਣੀਆਂ ਨੇ ਸਮਝ ਗਏ ਆਯੁਰਵੈਦਿਕ ਚ ਹਰ ਬਿਮਾਰੀ ਦਾ ਹੱਲ ਹੈ ਬਸ਼ਰਤੇ ਵੀ ਅਸੀਂ ਉਸ ਇਲਾਜ ਕਰਨ ਦੇ ਕਾਬਿਲ ਹੈਗੇ ਆ ਜਾਂ ਨਹੀਂ ਕਈ ਵਾਰੀ ਮਰੀਜ਼ ਲੀਵਰ ਵੀ ਖਰਾਬ ਹੋਇਆ ਪਿਆ ਹੁੰਦਾਗਾ ਕੈਸਟੋਲ ਵੀ ਵਧਿਆ ਹੁੰਦਾ ਕਿਡਨੀ ਵੀ ਖਰਾਬ ਹੁੰਦੀ ਉਹ ਤੋਂ ਹਾਰਟ ਵੀ ਖਰਾਬ ਹੋਇਆ ਹੁੰਦਾ ਮਰੀਜ਼ ਘੇਰਿਆ ਹੀ ਐਨਾ ਜਾਂਦਾ ਵੀ ਉਹਨੂੰ ਹੱਥ ਪਾਉਣ ਲੱਗੇ ਵੀ ਡਰ ਲੱਗਦਾ ਵੀ ਇਹਨੂੰ ਕੀ ਕਰਾਂਗੇ ਅਸੀਂ ਉਹ ਮਰੀਜ਼ ਹਸਪੀਟਲ ਹੀ ਸਾਮ੍ਹ ਸਕਦਾ ਬਹੁਤ ਸ਼ੁਕਰੀਆ ਜੀ ਜਾਣਕਾਰੀ ਦੇ ਲਈ ਤੁਹਾਨੂੰ ਬਹੁਤ ਬਹੁਤ ਧੰਨਵਾਦ ਖਲੀ ਸਭ ਤੁਹਾਡਾ ਸ਼ੁਕਰੀਆ ਸੋ ਐਸ ਐਨ ਐਚ ਐਸ ਬਾਬਾ ਜਿਹੜੇ ਖਾਸ ਤੌਰ ਤੇ ਦਿਲ ਦੇ ਮਰੀਜ਼ਾਂ ਦੇ ਜਿਹੜੇ ਹੈਗੇ ਨੇ ਉਹਨਾਂ ਦੀਆਂ ਬਿਮਾਰੀਆਂ ਦਿਲ ਦੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਇਲਾਜ ਕਰਨ ਦੇ ਵਿੱਚ ਮਾਹਿਰਤਾ ਹਾਸਲ ਹੈ ਜਾਣੇ ਜਾਂਦੇ ਨੇ ਸੋ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਮਰੀਜ਼ਾਂ ਦੇ ਨਾਲ ਗੱਲਬਾਤ ਜਿਹੜੀ ਹੈਗੀ ਆ ਆਪਾਂ ਤੁਹਾਡੀ ਕਰਵਾਉਂਦੇ ਆ ਕੀ ਕਹਿੰਦੇ ਮਰੀਜ਼ ਦੇਖਦੇ ਸੋ ਵੈਦ ਐਚ ਐਸ 바ਵਾ ਕਲੀਨਿਕ ਦੇ ਉੱਤੇ ਕੁਝ ਮਰੀਜ਼ ਜਿਹੜੇ ਪਹੁੰਚੇ ਨੇ ਕਿਉਂਕਿ ਹਾਰਡ ਦੀ ਬਲੋਕੇਜ ਦੇ ਮਾਹਿਰ ਨੇ ਤਾਂ ਬਹੁਤ ਸਾਰੇ ਦਾਅਵੇ ਕੀਤੇ ਜਾ ਰਹੇ ਨੇ ਵੀ ਜਿਹੜੇ ਮਰੀਜ਼ਾਂ ਦੇ ਸਟੰਟ ਪੈਨੇ ਸੀਗੇ ਉਹਨਾਂ ਦੇ ਸਟੰਟ ਤੱਕ ਵੀ ਜਿਹੜੇ ਹੈਗੇ ਆ ਉਹ ਹੁਣੇ ਨਹੀਂ ਪਾਇਆ ਜਾਣਗੇ ਤੇ ਉਹਨਾਂ ਨੂੰ ਕਾਰਡ ਦੇ ਨਾਲ ਜਾਂ ਫਿਰ ਇਹਨਾਂ ਦੀ ਦਵਾਈਆਂ ਦੇ ਨਾਲ ਹੀ ਫਾਇਦਾ ਹੋਇਆ ਸੋ ਗੱਲਬਾਤ ਕਰਦੇ ਆਪਾਂ ਸਸੀ ਗੱਲ ਜੀ ਹਾਂ ਜੀ ਇਹਨਾ ਵਿੱਚ ਤੁਹਾਡਾ ਗਰਮੇਸ਼ ਸਿੰਘ ਕਿੰਨੀ ਦੇਰ ਤੋਂ ਇੱਥੇ ਆ ਰਹੇ ਹੋ ਜੀ ਤੁਸੀਂ 3 ਮਹੀਨੇ ਹੋ ਗਏ 3 ਮਹੀਨੇ ਤੋਂ ਕੀ ਪ੍ਰੋਬਲਮ ਹੋ ਗਈ ਸੀ ਜੀ ਓਏ ਹਾਰ ਦਾ ਇਹਨੂੰ ਹਾਰ ਦੀ ਬਲੋਕੇਜ ਤੇ ਇੱਥੋਂ ਦਵਾਈ ਨਾਲ ਪਿਆ ਫਰਕ ਜੀ ਥੋੜਾ ਫਰਕ ਆ ਸੋਣਾ ਜੀ ਕਿੰਨੇ ਕ ਪਰਸੈਂਟ ਜੀ ਫਿਕਰ ਮੈਂ 20% 20% ਅੱਛਾ ਰਿਪੋਰਟਸ ਕਰਵਾਈਆਂ ਜੀ ਇਹ ਹਾਂਜੀ ਹਾਂਜੀ ਕਿੱਥੋਂ ਆਏ ਹੋ ਤੁਸੀਂ ਜੀ ਅਸੀਂ ਗੱਦਾਪੁਰ ਆਏ ਹਾਂ ਅੱਛਾ ਤੇ ਹਰ ਹਫਤੇ ਆਉਨੇ ਹੋ ਜੀ ਜਾਂ ਹਰ ਮਹੀਨੇ ਹਰ ਹਫਤੇ ਨਾ 15 ਦਿਨ ਬਾਅਦ 15 ਦਿਨ ਬਾਅਦ ਠੀਕ ਹੈ ਕਿੰਨੀ ਦੇਰ ਖਾਣ ਨੂੰ ਕਿਹਾ ਜੀ ਦਵਾਈ ਉਹਨਾਂ ਨੇ ਪਤਾ ਨਹੀਂ ਹੁਣ ਵੇਖੋ ਕਾੜਾ ਵੀ ਪੀਣੇ ਨਾਲ ਕਾੜਾ ਠੀਕ ਹੈ ਤੇ ਤੁਸੀਂ ਕਿੱਥੋਂ ਆਏ ਜੀ ਖੰਨੇ ਤੋਂ ਹਾਂਜੀ ਖੰਨੇ ਤੋਂ ਖੰਨੇ ਤੋਂ ਕਿੰਨੀ ਦੇਰ ਤੋਂ ਆ ਰਹੇ ਹੋ ਮੈਨੂੰ ਹੋ ਗਏ ਨੌਵਾਂ ਨੌਵੀਂ ਵਾਰ ਆਇਆ ਮੈਂ ਨੌਵੀਂ ਵਾਰ ਯਾਨੀ ਕਿ ਕਿੰਨੇ ਮਹੀਨੇ ਹੋ ਗਏ ਜੀ ਇਹ ਦੋ 15 ਦਿਨ ਬਾਅਦ ਹੁੰਦੇ ਆ ਚਾਰ ਹਾਂਜੀ 4.5 ਮਹੀਨੇ ਹੋ ਗਏ ਜੀ ਹਾਂਜੀ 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 ਫਰਕ ਹੈਗਾ ਹੁਣ ਤੁਹਾਨੂੰ ਕਾ ਬਹੁਤ ਕਿੰਨੇ ਕੁ ਪਰਸੈਂਟ ਹੋਊਗਾ ਹੋਊਗਾ 40% ਤਾਂ ਹੈਗਾ ਅੱਛਾ ਜੀ ਹਾਂ ਜੀ ਕੱਲੀ ਦਵਾਈ ਦੇ ਨਾਲ ਹੀ ਕੀ ਦੱਸਿਆ ਸੀ ਡਾਕਟਰ ਨੇ ਕੀ ਦੱਸਿਆ ਸੀ ਜੀ ਤੁਹਾਨੂੰ ਉਹਨਾਂ ਤਾਂ ਬਾਈਪਾਸ ਵੀ ਦੱਸਿਆ ਸੀ ਫਿਰ ਕਰੀ ਨਹੀਂ ਠੀਕ ਕਹਿੰਦੇ ਕਮਜ਼ੋਰ ਆ ਹਾਰਟ ਸਾਰੇ ਤੋਂ ਲੈ ਕੇ ਬਣਾਉਣ ਦੇ ਪਰਾਣੇ ਪੇਸ਼ੈਂਟ ਬਲੌਕੇਜ ਜਿਆਦਾ ਠੀਕੀ ਫਿਰ ਕਹਿੰਦੇ ਹੋਣੀ ਨਹੀਂ ਬਾਈਪਾਸ ਤੇਰੀ ਅੱਛਾ ਸਟੰਡ ਪਾਉਣ ਨੂੰ ਵੀ ਗਿਆ ਸੀ ਨਾਲ ਸਟੰਡ ਤਾਂ ਪਾਇ ਹੀ ਨਹੀਂਗੇ ਫਿਰ ਜਵਾਬ ਇਹ ਦੇਤਾ ਸੀ ਉਹਨਾਂ ਨੇ ਅੱਛਾ ਬਾਈਪਾਸ ਸਰਜਰੀ ਨੂੰ ਗਿਆ ਸੀ ਹਾਂ ਜਵਾਬ ਇਹ ਦੇਤਾ ਸੀ ਫਿਰ ਇੱਥੋਂ ਫਰਕ ਪਿਆ ਇੱਥੋਂ ਮਿਲ ਕਿ ਕਿਹਨੇ ਦੱਸਿਆ ਸੀ ਤੁਹਾਨੂੰ ਜੀ ਅਸੀਂ ਨੈਟ ਤੇ ਦੇਖਿਆ ਸੀਗਾ ਅੱਛਾ ਹਾਂ ਉਹ ਕਿ ਨੈਟ ਦੇ ਉੱਤੇ ਬਹੁਤ ਸਾਰਾ ਕੁਝ ਚੱਲੀ ਜਾਂਦਾ ਜੀ ਮੈਂ ਅੰਕਲ ਜੀ ਇਸ ਕਰਕੇ ਅਸੀਂ ਮਰੀਜ਼ਾਂ ਦਾ ਰਿਵਿਊ ਲੈ ਰਹੇ ਹਾਂ ਕਿਤੇ ਇਹ ਨਾ ਹੋਵੇ ਵੀ ਕਿਉਂਕਿ ਜਿਹੜਾ ਹਾਰਟ ਦਾ ਪੇਸ਼ੈਂਟ ਆ ਉਹ ਤਾਂ ਜੀ ਆਖਰੀ ਸਾਹ ਤਾਂ ਹੀ ਹੁੰਦਾ ਜੀ ਤੇ ਉਹਨਾਂ ਇੱਥੇ ਆਉਣਾ ਵੀ ਸਹੀ ਜਾਣਕਾਰੀ ਲੋਕਾਂ ਕੋਲ ਜਾਵੇ। ਨਾ ਸਹੀ ਹੈ ਬਿਲਕੁਲ ਸਹੀ ਹੈ। ਬਹੁਤ ਫਰਕ ਪੈਂਦਾ ਜੇ ਬਰੇਜ ਰੱਖੇਗਾ ਬਹੁਤ ਫਰਕ ਆ। ਠੀਕ ਹੈ ਜੀ। ਹਾਂ। ਤਾਂ ਸਸੀ ਗੱਲ ਜੀ। ਸਸੀ ਗੱਲ ਜੀ। ਇੱਥੋਂ ਆਏ ਜੀ ਤੁਸੀਂ। ਪਾਸੋਂ ਤੋਂ। ਪਾਸੋਂ ਤੋਂ। 90 ਦੇ ਲਾਗੇ ਹਾਂ ਜੀ। ਅੱਛਾ ਕਿੰਨੀ ਦੇਰ ਤੋਂ ਆ ਰਹੇ ਹੋ ਜੀ ਤੁਸੀਂ? ਹੋ ਗਏ ਮੈਨੂੰ 5-6 ਮਹੀਨੇ। ਇਹ ਪ੍ਰੋਬਲਮ ਹੋ ਗਈ ਸੀ ਤੁਹਾਨੂੰ? ਘੱਟ ਦੇ ਬਾਈਪਾਸ ਹੋਈ ਵੀ ਸੀ ਪਹਿਲਾਂ। ਹਾਂ ਜੀ। ਉਸ ਤੋਂ ਬਾਅਦ ਫਿਰ ਦੁਬਾਰਾ ਹੋ ਗਈ ਸੀਗੇ। ਫਿਰ ਇੱਥੋਂ ਦਵਾਈ ਖਾਣ ਨਾਲ 50 ਕ ਮਹੀਨੇ ਦਾ ਫਰਕ। 50% ਹੈਗਾ ਜੀ 50 60% ਹੈਗਾ ਕਿੰਨੀ ਦੇਰ ਤੋਂ ਖਾ ਰਹੇ ਹੋ ਜੀ ਦਵਾਈ ਮੈਂ ਇਹਨਾਂ ਦੇ 6 ਮਹੀਨੇ ਹੋ ਗਏ 6 ਮਹੀਨੇ ਹੋ ਗਏ ਜੀ ਠੀਕ ਹੈ ਜੀ ਤੇ ਕਿੰਨੀ ਦੇਰ ਖਾਣੀ ਜੀ ਹੋਰ ਦੱਸਣਗੇ ਜੀ ਹੁਣ ਆਇਆ ਵੀ ਜੇ ਠੀਕ ਰਹਿੰਦਾ ਫਿਰ ਤਾਂ ਪਚਾਈ ਜਿੰਨਾ ਚਿਰ ਮਰਜ਼ੀ ਚੱਲੀ ਜਾਵੇ ਫਿਰ ਤਾਂ ਹੋਰ ਇਸ ਤੋਂ ਪਰ ਤਾਂ ਕੁਝ ਨਹੀਂ ਹੈ ਨਾ ਠੀਕ ਹੈ ਬਿਲਕੁਲ ਬਸ ਠੀਕ ਹੈ ਨਾ ਜੀ ਤੁਸੀਂ ਕਿੱਥੋਂ ਆਏ ਜੀ ਮੈਂ ਮੇਰੇ ਹਸਬੰਦ ਨਾਲ ਆਈ ਠੀਕ ਹੈ ਜੀ ਠੀਕ ਹੈ ਠੀਕ ਹੈ ਬਿਲਕੁਲ ਜਿਹੜੇ ਪੇਸ਼ੈਂਟ ਇੱਥੇ ਪਹੁੰਚੂ ਹਿੰਨੇ ਬਾਈ ਕਿੱਥੋਂ ਆਏ ਤੁਸੀਂ ਰੋਜ਼ਬਰ ਤੋਂ ਜੀ ਰੋਜ਼ਬਰ ਤੋਂ ਕਿਹਦੇ ਨਾਲ ਆਇਓ ਜੀ ਮੈਂ ਪੇਸ਼ੈਂਟ ਨਾ ਪੇਸ਼ੈਂਟ ਇਹਨੇ ਠੀਕ ਹੈ ਜੀ ਕਿੰਨੀ ਦੇਰ ਤੋਂ ਆ ਰਹੇ ਹੋ ਤੁਸੀਂ ਅੱਛਾ ਤੁਸੀਂ ਵੇ ਹਾਂ ਪੇਸ਼ੈਂਟ ਦੇ ਨਾਲ ਆਏ ਆ ਦੂਸਰੇ ਉੱਤੇ ਠੀਕ ਦੂਸਰੇ ਉੱਤੇ ਆਏ ਪੇਸ਼ੈਂਟ ਨੂੰ ਕੀ ਪ੍ਰੋਬਲਮ ਹੋ ਗਈ ਸੀ ਉਹਨਾਂ ਨੂੰ ਬਲੌਕਜ ਦੱਸਿਆ ਈ ਡਾਕਟਰ ਨੇ ਉਹਨਾਂ ਨੂੰ ਦਿਖਾਣ ਆਏ ਆ ਤੇ ਦਵਾਈ ਸ਼ੁਰੂ ਕੀਤੀ ਵੈਸੇ ਇੱਥੋਂ ਕਿ ਪਤਾ ਲੱਗ ਅੱਜ ਤਾਂ ਪਤਾ ਲੱਗਿਆ ਨਹੀਂ ਹੋਣਾ ਵੈਸੇ ਉਹਨਾਂ ਹਾਂਜੀ ਹਾਂਜੀ ਹਾਂ ਲੈ پتہ ਨਹੀਂ ਲੱਗਾ ਲੱਗ ਜਾਏਗਾ ਵੀ ਕਹਿੰਦੇ ਨਾਮ ਸੁਣਿਆ ਵੀ ਇੱਥੇ ਬਲੋਕੇ ਜਿਹੜੀ ਖਤਮ ਹੋ ਜਾਂਦੀ ਠੀਕ ਹੋ ਜਾਂਦਾ ਪੇਸ਼ੈਂਟ ਸਾਰ ਸੋਚਣ ਨਾ ਬੰਦ ਹੋ ਜਾਂਦਾ ਠੀਕ ਹੈ ਜੀ ਠੀਕ ਹੈ ਬਿਲਕੁਲ ਤਾਂ ਅਸੀਂ ਸਸੀ ਗਾਲ ਜੀ ਕੀ ਨਾਮ ਹੈ ਤੁਹਾਡਾ ਆ ਰਵਿੰਦਰ ਸਿੰਘ ਕਿੱਥੋਂ ਆਏ ਜੀ ਤੁਸੀਂ ਬੰਗਿਆਂ ਲਾ ਕੇ ਪਿੰਡ ਆਪਣਾ ਬੰਗਿਆਂ ਦੀ ਲਾਗੇ ਅੱਜ ਤੋਂ ਰੋਡ ਤੇ ਅੱਛਾ ਜੀ ਹਾਂਜੀ ਤੇ ਕਿੰਨੀ ਦੇਰ ਤੋਂ ਆ ਰਹੇ ਹੋ ਜੀ ਇੱਥੇ ਸੌਸੀ ਵਾਰਿਆ ਆ ਕੋਤੀ ਵਾਰੀ ਤੇ ਕੀ ਫਰਕ ਹੈਗਾ ਜੀ ਆ ਬੀਬੀ ਵਾਦਾਂ ਮਰਨ ਲੱਗ ਰਿਹਾ ਫਰਕ ਹੈਗਾ ਬੀਬੀ ਪਹਿਲਾਂ ਕੀ ਸੀ ਬੀਬੀ ਵਾਦਦਾ ਸੀ ਤੇ ਹੁਣ ਇੱਥੋਂ ਫਰਕ ਹੈ ਕਿੰਨੇ ਕ ਪਰਸੈਂਟ ਜੀ ਆफी ਫਰਕ ਹੈਗਾ ਅੱਛੇ ਜੀ ਹਾਂਜੀ ਕੋਈ ਸਰਜਰੀ ਕਿਸੇ ਡਾਕਟਰ ਨੇ ਰეკਮੈਂਡ ਕੀਤੀ ਹੋਵੇ ਨਹੀਂ ਜੀ ਜੇ ਕਿਹਾ ਉਹ ਵੀ ਬਈ ਹੋਣੀ ਆ ਭਾਈ ਦਵਾਈ ਖਾਂਦਾ ਸੀ ਮੈਂ ਪਹਿਲਾਂ ਦਵਾਈ ਖਾਂਦੇ ਸੀ ਉਹ ਦੂਜੇ ਦਵੰਜੇ ਨਾਲ ਇੱਥੇ ਫਰਕ ਬਹੁਤ ਫਰਕ ਹੈ ਕਾਫੀ ਫਰਕ ਠੀਕ ਹੈ ਜੀ ਸਸੀ ਗਾਲ ਜੀ ਕੀ ਨਾਮ ਹੈ ਜੀ ਅਮਰੀਕ ਸਿੰਘ ਕਿੱਥੋਂ ਆਏ ਜੀ ਤੁਸੀਂ? ਮੋਰੰਡੇ ਤੋਂ। ਮੋਰੰਡੇ ਤੋਂ। ਤੇ ਕਿੰਨੀ ਦੇਰ ਤੋਂ ਆ ਰਹੇ ਹੋ ਸਰ? ਤੀਸਰੀ ਵਾਰ ਆਏ ਆ ਜੀ, ਚੌਥੀ ਵਾਰ। ਕੀ ਪ੍ਰੋਬਲਮ ਹੋ ਗਈ ਸੀ ਤੁਹਾਨੂੰ? ਹੌਟ ਦੀ ਪ੍ਰੋਬਲਮ ਹੈ। ਅੱਛਾ ਜੀ, ਬਲੋਕੇਜ? ਬਲੋਕੇਜ। ਤੇ ਫਰਕ ਪਿਆ ਜੀ ਇੱਥੋਂ? ਓਏ ਏਡਾ ਜ਼ਿਆਦਾ ਫਰਕ ਨਹੀਂ ਆ। ਅਜੀ ਕੋਈ ਦਿਖਿਆ ਨਹੀਂ ਨਜ਼ਰ ਨਹੀਂ ਆਇਆ। ਨਜ਼ਰ ਨਹੀਂ ਆਇਆ। 5-10%? ਨਹੀਂ ਕੋਈ ਹੋਇਆ ਨਹੀਂ ਹਾਲੇ ਫਰਕ। ਅੱਛਾ। ਹੂੰ। ਤੇ ਹੁਣ ਫਿਰ ਮਲਕੀ ਕਿੰਨੀ ਦੇਰ ਖਾਣ ਨੂੰ ਕਿਹਾ ਤੁਹਾਨੂੰ ਦਵਾਈ ਦੀ ਆਹ ਲੋ ਤਾਂ ਕੁਛ ਨਹੀਂ ਦੱਸਿਆ ਇਹਨਾਂ ਨੇ ਕਿੰਨੀ ਦੇਰ ਖਾਓ ਜਿੰਨੀ ਦੇਰ ਕਹਿਣ ਕੋਲ ਨਹੀਂ ਦੇਰ ਖਾ ਲਿਆ ਕੋਈ ਹੋਰ ਕਿ ਕਿੰਨੇ ਦੱਸਿਆ ਸੀ ਤੁਹਾਨੂੰ ਜੇ ਇੱਥੇ ਉਹ ਇੱਥੇ ਸਾਡੇ ਨਾਲ ਇੱਕ ਬੰਦਾ ਹੈਗਾ ਜੀ ਉੱਥੇ ਦੇ ਉਹਨੂੰ ਕਿਤੇ ਇਹਨਾਂ ਨੇ ਨੈਟ ਦੇ ਉੱਤੇ ਦੇਖਿਆ ਸੀ ਉਹਨੇ ਦੱਸਿਆ ਜੀ ਇਹ ਬਿਲਕੁਲ ਸਹੀ ਆ ਦੱਸਦੇ ਆ ਇਹ ਸਾਨੂੰ ਕਿਸੇ ਨੇ ਕਿਹਾ ਬਿਲਕੁਲ ਸਹੀ ਦੱਸ ਰਹੇ ਆ ਤੇ ਰਾਮ ਆ ਰਿਹਾ ਐਸੀ ਗੱਲ ਲੱਗਦੀ ਹੈ ਹਾਂ ਜੀ ਰਾਮ ਬਹੁਤ ਆ ਰਿਹਾ ਆ ਹਾਂ ਜੀ ਸੋ ਬਿਲਕੁਲ ਜਿਹੜੇ ਮਰੀਜ਼ ਨੇ ਉਹ ਜਿਨ੍ਹਾਂ ਨੂੰ ਫਰਕ ਪਿਆ ਔਰ ਜਿਹੜੇ ਦੂਜੀ ਤੀਜੀ ਵਾਰ ਆਏ ਆ ਉਹਨਾਂ ਨੂੰ ਅਜੇ ਉਹਨਾਂ ਨੂੰ ਨਹੀਂ ਪਤਾ ਲੱਗੂਗਾ ਉਹ ਤਾਂ 바ਵਾ ਸਾਹਿਬ ਖੁਦ ਵੀ ਕਹਿ ਰਹੇ ਆ ਵੀ ਜਿਹੜੇ ਪ੍ਰਾਣੇ ਮਰੀਜ਼ ਆ ਉਹ ਖੁਦ ਦੱਸਦੇ ਆ ਵੀ ਆਪਾਂ ਕਿਸ ਕੰਡੀਸ਼ਨ ਦੇ ਵਿੱਚ ਇੱਥੇ ਆਏ ਸੀਗੇ ਤੇ ਹੁਣ ਕਿਵੇਂ ਇੱਥੇ ਜਿਹੜਾ ਹੈਗਾ ਏ ਉਸ ਤੋਂ ਬਾਅਦ ਫਰਕ ਪਿਆ ਅਸਲ ਦੇ ਵਿੱਚ ਮਰੀਜ਼ ਬਹੁਤ ਜ਼ਿਆਦਾ ਹੁੰਦੇ ਆ ਕਹਿੰਦੇ ਬਾਹਰ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਪਰ ਅੱਜ ਮੀ ਪੈਣ ਕਰਕੇ ਮਰੀਜ਼ਾਂ ਦੀ ਗਿਣਤੀ ਕਹਿੰਦੇ ਘੱਟ ਹੈ ਪਰ ਬਾਈ ਜੀ ਮਰੀਜ਼ ਤਾਂ ਇੱਥੇ ਸਾਰੇ ਪਾਸੇ ਹੀ ਅੰਦਰ ਭਰੇ ਹੀ ਪਿਆ ਤਾਂ ਜ਼ਰੂਰ ਆਪਾਂ ਕਵਾਂਗੇ ਵੀ ਜੇਕਰ ਕਿਸੇ ਨੂੰ ਵੀ ਕੋਈ ਦਿਲ ਦੀ ਪ੍ਰੋਬਲਮ ਹੈ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰ ਸਕਦਾ ਇੱਥੇ ਆ ਸਕਦੇ ਆ ਇਹਨਾਂ ਦੇ ਅਸੀਂ ਨੰਬਰ ਡਿਸਪਲੇ ਕਰ ਰਹੇ ਹਾਂ ਲਗਾਤਾਰ ਉਹਨਾਂ ਦੇ ਉੱਤੇ ਸੰਪਰਕ ਕਰਕੇ ਕਿਉਂਕਿ ਇੱਥੇ ਟੋਕਨ ਲੱਗਦਾ ਹੈ ਕਾਫੀ ਢੇਰ ਤੁਹਾਨੂੰ ਇੰਤਜ਼ਾਰ ਵੀ ਕਰਨਾ ਪੈਂਦਾ ਹੈ ਤਾਂ ਜ਼ਰੂਰ ਤੁਸੀਂ ਪਹਿਲਾਂ ਫੋਨ ਕਰਕੇ ਜੋ ਵੀ ਪ੍ਰੋਸੈਸ ਹੈਗਾ ਉਸ ਦੀ ਜਾਣਕਾਰੀ ਲੈ ਕੇ ਇੱਥੇ ਆ ਸਕਦੇ ਹੋ ਧੰਨਵਾਦ